ਕੁੱਟੇ ਵੀ ਉੱਥੇ ਉਹਨਾਂ ਕੋਲੋਂ, ਲੇਡੀ ਕੋਲੋਂ ਜਿਹੜੀਆਂ ਖੋਹ ਖੋਹ ਕੇ ਜਿਹੜੀਆਂ ਫਾਈਲਾਂ ਪਾੜੀਆਂ ਨੇ।
ਕਹਿੰਦੇ ਚੈੱਕ ਕਰਵਾਓ ਫਾਈਲ, ਕਹਿੰਦੇ ਅੰਦਰ ਚੈੱਕ ਕਰਦੇ, ਇੱਕ ਮੁੰਡਾ ਇਹ ਖੋਹ ਕੇ ਲੈ ਗਿਆ ਅੰਦਰੋਂ।
ਇੱਕ ਮਿੰਟ, ਫਾੜ ਨਹੀਂ ਦੇ।
ਦੇਖੋ ਮੈਨੂੰ ਕਿੱਦਾਂ ਧੱਕਾ ਦੇ ਕੇ ਗੇਰ ਕੇ ਮੇਰੀ ਫਾਈਲ ਖੋਹ ਕੇ ਲੈ ਕੇ ਗਏ ਆ। ਇਹ ਦੇਖੋ, ਆਮ ਆਦਮੀ ਪਾਰਟੀ ਦਾ ਹਾਲ ਦੇਖ ਲਓ ਤੁਸੀਂ।
ਜਿਹੜੇ 92 93 ਜਿੱਤ ਕੇ ਆਏ ਨੇ, ਕੀ ਉਹ ਐ ਕਾਗਜ਼ ਪਾੜ ਕੇ ਆਏ ਨੇ? ਉਹ ਵੋਟਾਂ ਲੈ ਕੇ ਨਹੀਂ ਆਏ? ਜਿੰਨਾ ਇਸ ਸਰਕਾਰ ਦੇ ਵਿੱਚ ਇੰਨੀ ਗੁੰਡਾਗਰਦੀ, ਨੰਗਾ ਨਾਚ ਹੋਇਆ, ਲੋਕਤੰਤਰ ਦਾ ਜਿਹੜਾ ਘਾਣ ਹੋਇਆ, ਉਹ ਕਦੇ ਵੀ ਦੇਖਣ ਨੂੰ ਟਿਵਾਣਾ ਸਾਹਿਬ ਮਿਲਿਆ ਨਹੀਂ। ਲੋਕਾਂ ਨੂੰ ਇਸ ਤਰੀਕੇ ਨਾਲ ਦਿਖਾਉਂਦੇ ਨੇ ਵੀ ਜਦ ਤੋਂ ਮਾਨ ਸਾਹਿਬ ਦੀ ਸਰਕਾਰ ਆਈ ਆ, ਵੀ ਪੰਜਾਬ ਹੀ ਉਦੋਂ ਦਾ ਆਇਆ, ਵੀ ਪਹਿਲਾਂ ਤਾਂ ਇੱਥੇ ਪੰਜਾਬ ਹੀ ਨਹੀਂ ਸੀ।
ਇਹ ਧਮਕੀਆਂ ਦੇ ਰਹੇ ਨੇ ਜੀ?
ਇਹ ਧਮਕੀਆਂ ਦੇ ਰਹੇ, ਮੈਂ ਇਹਨਾਂ ਨੂੰ ਜਵਾਬ ਦੇ ਰਿਹਾ। ਇਹ ਕਹਿੰਦੇ ਨੇ ਵੀ ਅਸੀਂ ਭਾਦਸੋਂ ਨੂੰ ਢਾਹ ਦਾਂਗੇ ਕਿ ਅਗਰ ਸਾਨੂੰ ਵੋਟਾਂ ਨਾ ਪਾਈਆਂ। ਭੰਡਾਂ ਦੀ ਸਰਕਾਰ ਆ, ਭੰਡਾਂ ਵਾਲੀਆਂ ਗੱਲਾਂ ਨੇ।
ਤੁਸੀਂ ਛੱਡ ਕੇ ਇੱਧਰ ਆ ਗਏ ਜੀ, ਬਲਾਕ ਪ੍ਰਧਾਨ ਰਹੇ ਹੋ ਤੁਸੀਂ।
ਇਹਨਾਂ ਨੇ ਜੀ ਸਾਡੇ ਹਾਰ ਪਾਤੇ ਜੀ।
ਹਾਰ ਪਾਤੇ?
ਬੜੇ ਚੰਗੇ ਹਾਰ ਪਾਏ ਨੇ ਜੀ। 12 13 ਸਾਲ ਦੀ ਮਿਹਨਤ ਹੈ ਜਿਹੜੀ ਉਹ ਪੱਟੀ ਪਲੇਤ ਕਰਤੀ। ਸਾਡੇ ਕੋਲੇ ਪੈਸੇ ਨਹੀਂ ਹੈਗੇ ਦੇਣ ਨੂੰ, ਕਹਿੰਦੇ ਇਹਨਾਂ ਦੇ ਚਿਹਰੇ ਨਹੀਂ ਵਧੀਆ।
ਨਹੀਂ, ਇਹ ਤਾਂ ਕਹਿੰਦੇ ਜੀ ਗਰੀਬਾਂ ਨੂੰ ਅੱਗੇ ਲਿਆਂਦਾ ਜਾਂਦਾ, ਉਹ ਤਾਂ ਰਵਾਇਤੀ ਪਾਰਟੀਆਂ ਸੀਗੀਆਂ ਜਿਹੜੀਆਂ ਉਹ ਕੰਮ
ਗਰੀਬਾਂ ਨੂੰ ਉਦੋਂ ਅੱਗੇ ਲਿਆਂਦਾ ਜਾਂਦਾ ਸੀ ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ। ਮਾਨ ਸਾਹਿਬ ਦੀ ਤੁਸੀਂ ਵੀ ਇੰਟਰਵਿਊ ਦੇਖੀ ਹੋਣੀ, ਅੱਜ ਕਹਿੰਦਾ ਨਾ ਤਾਂ ਉਹਨਾਂ ਦੀ ਫੇਸ ਵੈਲਿਊ ਹੈ ਜੀ, ਨਾ ਉਹਨਾਂ ਕੋਲੇ ਪੈਸੇ ਨੇ ਜੀ, ਨਾ ਉਹਨਾਂ ਦਾ ਕੋਈ ਕਿਰਦਾਰ ਹੈ। ਕਾਂਗਰਸ ਨੂੰ ਫਿਰ ਸਾਡਾ ਕਿਰਦਾਰ ਦੇਖ ਕੇ ਅਸੀਂ ਟਿਕਟ ਲੜ ਰਹੇ ਹਾਂ, ਜਿੱਤਾਂਗੇ।
ਉਹ ਕਹਿੰਦੇ ਜੀ ਕਿਤੇ ਨਹੀਂ ਜਾਂਦੇ, ਇੱਥੇ ਹੀ ਆ ਜਾਣਗੇ, ਤੁਸੀਂ ਦੇਖਦੇ ਜਾਓ, ਮੁੜ ਕੇ ਉਰੀ ਆਉਣਗੇ।
ਉਹਨਾਂ ਦਾ ਭੁਲੇਖਾ ਦੂਰ ਕਰ ਦਾਂਗੇ ਅਸੀਂ ਵੀ ਜਾਂਦੇ ਆ ਕਿ ਨਹੀਂ ਜਾਂਦੇ। ਮੈਨੂੰ ਇੱਕ ਵੀ 11 ਐਮਸੀਆਂ ਦੇ ਵਿੱਚੋਂ ਦਿਖਾ ਦਿਓ ਵੀ ਕੋਈ ਵਰਕਰ ਹੋਵੇ। ਸਾਰੇ ਇਹ ਕੋਈ ਅਕਾਲੀ ਪਾਰਟੀ ਤੋਂ ਆ ਕੇ ਐਮਸੀ ਖੜ ਗਿਆ, ਉਹੀ ਐਮਸੀ ਨੇ। ਇਹ ਤਾਂ 15 15 ਸਾਲ ਹੋ ਗਏ ਇਹਨਾਂ ਨੇ ਪਹਿਲਾਂ ਬਾਕੀ ਪਾਰਟੀਆਂ 'ਚ ਕੰਮ ਕਰ ਲਿਆ, ਹੁਣ ਝਾੜੂ 'ਚ ਆ ਕੇ ਹੁੰਝਾ ਫਿਰਨ ਲੱਗ ਗਏ ਇਹ ਲੋਕ। ਇਹ ਪੁਰਾਣੇ ਐਮਸੀਆਂ ਨੂੰ ਸਾਰੇ ਢੰਗ ਨੇ ਵੀ ਅਸੀਂ ਕਰਪਸ਼ਨ ਕਿਵੇਂ ਕਰਨੀ ਹੈ, ਤਾਂ ਹੀ ਤਾਂ ਐਮਐਲਏ ਸਾਹਿਬ ਉਹਨਾਂ ਨੂੰ ਲੇੜੇ ਲਾਈ ਬੈਠੇ ਨੇ। ਅਸੀਂ ਤਾਂ ਪਾਗਲ ਸੀ ਜਿਹੜੇ ਉਹਨਾਂ ਨੂੰ ਰਾਤ ਨੂੰ 11 11 ਵਜੇ ਰੋਟੀਆਂ ਖਵਾਉਂਦੇ ਸੀਗੇ। ਸਾਡਾ ਤਾਂ ਨਮਕ ਹਰਾਮ ਕੀਤਾ ਇਹਨਾਂ ਨੇ ਖਾ ਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਨਗਰ ਪੰਚਾਇਤ ਚੋਣਾਂ ਜਿਨ੍ਹਾਂ ਦਾ ਅਖਾੜਾ ਬਿਲਕੁਲ ਭਖ ਚੁੱਕਿਆ ਹੈ। ਮੌਸਮ ਚਾਹੇ ਸਰਦੀਆਂ ਦਾ ਹੈ, ਠੰਡ ਦਾ ਹੈ, ਪਰ ਗਰਮੀ ਹੈ ਜਿਹੜੀ ਸਿਆਸੀ ਉਹ ਪੂਰੇ ਸਿਖਰਾਂ ਤੇ ਆ। ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਵਿੱਚ ਆ ਨਗਰ ਪੰਚਾਇਤ ਚੋਣਾਂ ਦਾ ਇੱਥੇ ਅਖਾੜਾ ਭਖਿਆ ਹੋਇਆ ਏ। ਮਹੰਤ ਹਰਵਿੰਦਰ ਸਿੰਘ ਖਨੌੜਾ ਨੇ, ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ, ਪਟਿਆਲੇ ਤੋਂ। ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇਖਦੇ ਨੇ ਸਾਰੇ ਸਿਸਟਮ ਨੂੰ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਿਵਾਣਾ ਸਾਹਿਬ, ਅੱਜ ਆਪਾਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਨਗਰ ਪੰਚਾਇਤ ਭਾਦਸੋਂ ਦੀਆਂ, ਤੁਹਾਨੂੰ ਮੈਂ ਇਹ ਵੀ ਦੱਸਦਾ ਕਿ ਪਟਿਆਲੇ ਦੇ ਵਿੱਚ ਚਾਹੇ ਦੇਵੀਗੜ੍ਹ ਨਗਰ ਪੰਚਾਇਤ ਹੋਵੇ, ਚਾਹੇ ਸਨੌਰ ਹੋਵੇ, ਚਾਹੇ ਘਨੌਰ ਹੋਵੇ, ਚਾਹੇ ਕਾਰਪੋਰੇਸ਼ਨ ਪਟਿਆਲਾ ਹੋਵੇ, ਚਾਹੇ ਬਾਈ ਇਲੈਕਸ਼ਨ ਜਿੰਨੀਆਂ ਕੋਈ ਇੱਕ ਇੱਕ ਦੋ ਦੋ ਨਾਭੇ ਜਾਂ ਸਮਾਣੇ, ਇਹਨਾਂ ਨੇ ਇੰਨੀ ਗੁੰਡਾਗਰਦੀ ਜਿਹੜੀ ਕੀਤੀ ਆ ਕਿ ਉੱਥੇ ਸਾਰੇ ਬੰਦੇ ਅਨਪੋਜ਼ਡ ਇਹਨਾਂ ਨੇ ਆਪਣੇ ਆਮ ਆਦਮੀ ਪਾਰਟੀ ਨੇ ਜਿਤਾ ਲਏ, ਕਿਉਂਕਿ ਸਾਡੇ ਬੰਦਿਆਂ ਦੇ ਨਾਲ ਇੰਨਾ ਧੱਕਾ ਕੀਤਾ, ਕਾਗਜ਼ ਨਹੀਂ ਭਰਨ ਦਿੱਤੇ। ਜਿਹੜਾ ਪਟਿਆਲਾ ਕਾਰਪੋਰੇਸ਼ਨ ਆ, ਪਟਿਆਲਾ ਕਾਰਪੋਰੇਸ਼ਨ ਦੇ ਵਿੱਚ ਤਕਰੀਬਨ ਸਾਡੇ ਸਿਰਫ 26 ਬੰਦਿਆਂ ਦੇ ਕਾਗਜ਼ ਇਹਨਾਂ ਨੇ ਭਰਨ ਦਿੱਤੇ ਨੇ। ਬਾਕੀ ਕੁੱਟੇ ਵੀ ਉੱਥੇ ਉਹਨਾਂ ਕੋਲੋਂ, ਲੇਡੀ ਕੋਲੋਂ ਜਿਹੜੀਆਂ ਖੋਹ ਖੋਹ ਕੇ ਜਿਹੜੀਆਂ ਫਾਈਲਾਂ ਪਾੜੀਆਂ ਨੇ। ਜਿੰਨਾ ਇਸ ਸਰਕਾਰ ਦੇ ਵਿੱਚ ਇੰਨੀ ਗੁੰਡਾਗਰਦੀ, ਨੰਗਾ ਨਾਚ ਹੋਇਆ, ਲੋਕਤੰਤਰ ਦਾ ਜਿਹੜਾ ਘਾਣ ਹੋਇਆ, ਉਹ ਕਦੇ ਵੀ ਦੇਖਣ ਨੂੰ ਟਿਵਾਣਾ ਸਾਹਿਬ ਮਿਲਿਆ ਨਹੀਂ। ਤੇ ਆਪਾਂ ਅੱਜ ਭਾਦਸੋਂ ਖੜ੍ਹੇ ਆ, ਭਾਦਸੋਂ ਨਗਰ ਪੰਚਾਇਤ ਦੀ ਵੀ ਚੋਣ ਹੋ ਰਹੀ ਆ। ਪਰ ਮੈਂ ਤੁਹਾਨੂੰ ਪਹਿਲਾਂ ਦੱਸ ਦੇਣ, ਮੈਨੂੰ ਇਹ ਖੁਸ਼ੀ ਹੁੰਦੀ ਹੈ ਕਿ ਸਾਡਾ ਸਾਰਾ ਗਰੁੱਪ ਭਾਦਸੋਂ ਦੇ ਜਿੰਨੇ ਵੀ ਸਾਡੇ ਵਰਕਰ ਨੇ ਕਾਂਗਰਸ ਪਾਰਟੀ ਦੇ, ਸਾਰਿਆਂ ਨੇ ਇੱਕ ਮੁੱਠ ਹੋ ਕੇ ਜਿਹੜੇ ਨਾਮਜ਼ਦਗੀ ਕਾਗਜ਼ ਸੀ, ਸਾਡੇ 11 ਦੇ 11 ਜਿਹੜੇ ਕੈਂਡੀਡੇਟ ਇੱਥੋਂ ਖੜ੍ਹੇ ਨੇ ਤੇ ਅਸੀਂ ਪੂਰੀ ਜ਼ੋਰ ਸ਼ੋਰ ਦੇ ਨਾਲ ਪੂਰੀ ਤਿਆਰੀ ਕਰਕੇ ਅਸੀਂ ਇਹ ਚੋਣ ਲੜ ਰਹੇ ਹਾਂ ਤੇ ਅਸੀਂ ਸਾਰੀਆਂ 11 ਸੀਟਾਂ ਦੇ ਉੱਪਰ ਜਿੱਤ ਪ੍ਰਾਪਤ ਕਰਾਂਗੇ।
ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਧੱਕਾ ਕੀਤਾ, ਪਟਿਆਲੇ ਇਲਾਕੇ ਦੇ ਜਿਹੜੇ ਹੋਰ ਵੀ ਨਗਰ ਪੰਚਾਇਤ ਚੋਣਾਂ ਨੇ ਉੱਥੇ ਧੱਕਾ ਕੀਤਾ, ਇਹਨਾਂ ਨੇ ਪੇਪਰ ਨਹੀਂ ਦਾਖਲ ਕਰਾਉਣ ਦਿੱਤੇ। ਇਹ ਕਹਿੰਦੇ ਜੀ ਪਹਿਲਾਂ ਰਵਾਇਤੀ ਪਾਰਟੀਆਂ ਸੀਗੀਆਂ ਜਿਹੜੀਆਂ ਕਾਂਗਰਸ, ਅਕਾਲੀ, ਉਹਨਾਂ ਦਾ ਇਹ ਕੰਮ ਸੀਗਾ। ਇਹ ਤਾਂ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੇ ਲਈ ਕੰਮ ਕਰ ਰਹੀ ਆ। ਇਹ ਇਦਾਂ ਕਿੱਦਾਂ ਕਰ ਦੇਣਗੇ ਜੀ?
ਗੱਲ ਇਹ ਹੈ ਟਿਵਾਣਾ ਸਾਹਿਬ, ਇਹਨਾਂ ਨੂੰ 3 ਸਾਲ ਭਗਵੰਤ ਮਾਨ ਜੀ ਦੀ ਸਰਕਾਰ ਨੂੰ, ਵਿੱਚੇ ਭਗਵੰਤ ਮਾਨ ਜੀ ਨੂੰ ਇਹੀ ਰੋਣਾ ਰੋਈ ਜਾਂਦੇ ਨੇ, ਪਿੱਛੇ ਇਹਨਾਂ ਨੇ ਆਹ ਕੀਤਾ, ਕਾਂਗਰਸ ਨੇ ਆਹ ਕੀਤਾ, ਅਕਾਲੀਆਂ ਨੇ ਇਹ ਕੀਤਾ। ਲੋਕਾਂ ਨੂੰ ਇਸ ਤਰੀਕੇ ਨਾਲ ਦਿਖਾਉਂਦੇ ਨੇ ਵੀ ਜਦ ਤੋਂ ਮਾਨ ਸਾਹਿਬ ਦੀ ਸਰਕਾਰ ਆਈ ਆ ਵੀ ਪੰਜਾਬ ਹੀ ਉਦੋਂ ਦਾ ਆਇਆ, ਵੀ ਪਹਿਲਾਂ ਤਾਂ ਇੱਥੇ ਪੰਜਾਬ ਹੀ ਨਹੀਂ ਸੀ, ਇਹਨਾਂ ਦੀ ਸਰਕਾਰ ਦੇ ਨਾਲ ਇਹ ਪੰਜਾਬ ਜਿਹੜਾ ਬਣਿਆ। ਤੇ ਉਧਰ ਜਿਹੜੀ ਬੀਜੇਪੀ ਦੀ ਸਰਕਾਰ ਆ, ਬੀਜੇਪੀ ਦੀ ਸਰਕਾਰ ਉਹ ਆਪਣੇ ਆਪ ਨੂੰ ਇਸ ਤਰ੍ਹਾਂ ਦਿਖਾ ਰਹੀ ਹੈ ਹਿੰਦੁਸਤਾਨ ਦੇ ਵਿੱਚ ਵੀ ਸਾਡੇ ਤੋਂ ਪਹਿਲਾਂ, 14 ਤੋਂ ਪਹਿਲਾਂ ਹਿੰਦੁਸਤਾਨ ਨਹੀਂ ਸੀ, ਵੀ ਹਿੰਦੁਸਤਾਨ ਹੀ ਮੋਦੀ ਸਾਹਿਬ ਦੇ ਵੇਲੇ ਆਇਆ। ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਧੱਕਾ ਕੀਤਾ, ਮੈਂ ਕਹਿੰਦਾ ਮੈਨੂੰ ਇੰਨਾ ਕਦੇ ਵੀ ਧੱਕਾ ਦੇਖਣ ਨੂੰ ਨਹੀਂ। ਮੈਂ ਉਰੇ ਵੀ ਮਿਊਨਿਸਪਲ ਕਮੇਟੀ ਦੀ ਚੋਣ ਹੋਈ ਆ, ਸਾਰੇ ਬੰਦਿਆਂ ਨੇ ਲੜੀ ਤੀ, ਮੈਨੂੰ ਇੱਕ ਵੀ ਬੰਦਾ ਦਿਖਾਓ ਕਿ ਪਹਿਲਾਂ ਕਾਗਜ਼ ਕੈਂਸਲ ਹੋਏ। ਹੁਣ ਆਪਾਂ ਨਾਭੇ ਭਾਦਸੋਂ ਦੀ ਗੱਲ ਕਰੀਏ, ਨਾਭਾ ਸਬ ਡਿਵੀਜ਼ਨ ਦੀ, ਤੇ ਇੱਥੇ ਕੋਈ ਇਹੋ ਜਿਹੀ ਗੱਲ ਨਹੀਂ, ਪਰ ਇਹਨਾਂ ਨੇ ਨੰਗਾ ਨਾਚ ਕੀਤਾ, ਇਹਨਾਂ ਨੇ ਇੰਨਾ ਧੱਕਾ ਕੀਤਾ ਬੇਹਿਸਾਬ। ਜਿਹੜੇ 92 93 ਜਿੱਤ ਕੇ ਆਏ ਨੇ, ਕੀ ਉਹ ਐਂ ਕਾਗਜ਼ ਪਾੜ ਕੇ ਆਏ ਨੇ? ਉਹ ਵੋਟਾਂ ਲੈ ਕੇ ਨਹੀਂ ਆਏ? ਜੇ ਨਾਮਜ਼ਦਗੀ ਇਹਨਾਂ ਨੇ ਭਰੇ ਦੀ ਤਾਂ
ਜੇ ਹੋਰ ਨਗਰ ਪੰਚਾਇਤ ਚੋਣਾਂ ਦੇ ਜਿਹੜੇ ਇਲਾਕੇ ਨੇ ਉੱਥੇ ਧੱਕਾ ਹੋਇਆ ਜੀ, ਭਾਦਸੋਂ 'ਚ ਤਾਂ ਇਦਾਂ ਦਾ ਕੁਝ ਨਹੀਂ ਦਿਖਾਈ ਦਿੱਤਾ, ਤੁਸੀਂ ਹੋਰ ਜਗ੍ਹਾ ਕਹਿ ਰਹੇ ਹੋ, ਭਾਦਸੋਂ ਕਿੱਦਾਂ ਸਹੀ ਰਹਿ ਗਿਆ?
ਭਾਦਸੋਂ ਫਿਰ ਮੈਂ ਖੜਾ ਸੀ, ਇਹਨਾਂ ਨੂੰ ਕਿਹਾ ਸੀ ਵੀ ਆ ਕੇ ਕਰ ਲਓ।
ਤੁਸੀਂ ਫਿਰ ਪੂਰੇ ਜ਼ਿਲ੍ਹੇ ਪਟਿਆਲੇ ਦੇ ਪ੍ਰਧਾਨ ਹੋ, ਹੋਰ ਏਰੀਆ ਨਹੀਂ ਦੇਖਿਆ ਤੁਸੀਂ, ਇਕੱਲਾ ਭਾਦਸੋਂ 'ਚ ਕਿਉਂ ਦੇਖ ਰਹੇ ਹੋ?
ਸਾਡੇ ਟੋਟਲੀ ਜ਼ਿਲ੍ਹੇ ਦੇ ਵਿੱਚ ਸਾਡੇ ਹਲਕਾ ਇੰਚਾਰਜ ਲਾਏ ਹੋਏ ਨੇ। ਜਿਹੜਾ ਭਾਦਸੋਂ ਇਹ ਨਾਭਾ ਹਲਕਾ, ਇੱਥੋਂ ਦੇ ਜਿਹੜੇ ਇੰਚਾਰਜ ਸਾਹਿਬ ਤੁਹਾਨੂੰ ਪਤਾ ਕਿ ਉਹ ਸਰਕਾਰ ਨੇ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਨੇ। ਇੱਥੇ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਨਾਭਾ ਹਲਕੇ ਦੀ ਮੈਂ ਜ਼ਿੰਮੇਵਾਰੀ ਹਲਕਾ ਇੰਚਾਰਜ ਹੁਣ ਇੱਥੇ ਮੈਂ ਲੱਗਿਆ ਹੋਇਆ ਤੇ ਮੈਂ ਇਹ ਦੇਖ ਰਿਹਾ। ਬਾਕੀ ਸਾਡੇ ਸਾਰੇ ਹਲਕਾ ਇੰਚਾਰਜਾਂ ਨੇ ਜ਼ੋਰ ਮਾਰਿਆ, ਪਰ ਇੱਥੇ ਸਾਡਾ ਸਾਰੀ ਜਿਹੜੀ ਕਾਂਗਰਸ ਪਾਰਟੀ ਦੀ ਇਕੱਠੀ ਸੀਗੀ ਤੇ ਅਸੀਂ ਨੇ ਬਿਲਕੁਲ ਕਲੀਅਰ ਕੀਤਾ ਸੀ ਵੀ ਜੇ ਕਿਸੇ ਨੇ ਵੀ ਆ ਕੇ ਇੱਥੇ ਸਾਡੇ ਕੰਮ 'ਚ ਦਖਲਅੰਦਾਜ਼ੀ ਦਿੱਤੀ ਤਾਂ ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਤੇ ਅਸੀਂ 11 ਦੇ 11 ਅਸੀਂ ਆਪਣੇ ਜਿਹੜੇ ਕੈਂਡੀਡੇਟਾਂ ਦੇ ਕਾਗਜ਼ ਭਰਾਉਣ ਦੇ ਵਿੱਚ ਕਾਮਯਾਬ ਹੋਏ। ਬਾਕੀ ਇਹਨਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਸੀ ਉਹ ਕਾਮਯਾਬ ਨਹੀਂ ਹੋਣ ਦਿੱਤੀਆਂ।
ਹੁਣ ਇੱਥੇ ਜਿਹੜੀਆਂ ਟਿਕਟਾਂ ਵੰਡੀਆਂ ਗਈਆਂ ਨੇ ਜੀ ਉਮੀਦਵਾਰਾਂ ਨੂੰ, ਉਹ ਵੀ ਫਿਰ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆਪ ਅੱਗੇ ਹੋ ਕੇ ਸਾਰਾ ਕੰਮ ਦੇਖੇ?
ਬਿਲਕੁਲ, ਮੈਂ 11 ਹੀ ਜਿਹੜੇ ਕੈਂਡੀਡੇਟ ਇੱਥੋਂ ਅਨਾਉਂਸ ਕੀਤੇ ਨੇ 11 ਵਾਰਡ ਦੇ ਵਿੱਚ, ਮੈਂ ਉਹ ਸਾਰਾ ਇੱਥੋਂ ਟੋਟਲੀ ਵਾਰਡਾਂ ਵਿੱਚ ਆਪ ਫਿਰ ਕੇ ਸਾਰੇ ਸਾਡੇ ਕਾਂਗਰਸ ਦੇ ਬੰਦਿਆਂ ਦੀ ਸਲਾਹ ਲੈ ਕੇ ਮੈਂ ਉਹਨਾਂ ਦੀ ਰਿਕਮੈਂਡੇਸ਼ਨ ਕਰਕੇ ਭੇਜੀ ਆ ਤੇ ਸਾਨੂੰ ਸਾਡੇ ਸਾਹਿਬ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਜਿਹੜੀਆਂ 11 ਹੀ ਸੀਟਾਂ ਮੇਰੀ ਉਹ ਰਿਕਮੈਂਡੇਸ਼ਨ ਤੇ ਇੱਥੇ ਦਿੱਤੀਆਂ ਨੇ। ਤੇ ਮੈਂ ਇਹ ਵੀ ਤੁਹਾਡੇ ਚੈਨਲ ਦੇ ਥਰੂ ਟਿਵਾਣਾ ਸਾਹਿਬ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਭਾਦਸੋਂ ਦੇ 11 ਹੀ ਬੰਦੇ ਮੈਂ ਬਹੁਤ ਹੀ ਸਾਫ਼ ਸੁਥਰੇ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਨੇ ਤੇ 11 ਹੀ ਬੰਦੇ ਦੀ ਜ਼ਿੰਮੇਵਾਰੀ ਵੀ ਮੈਂ ਲਊਂਗਾ। ਭਾਦਸੋਂ ਦੇ ਪਿੱਛੇ ਕੀ ਹੋਇਆ ਕੀ ਨਹੀਂ ਉਹ ਸਾਰਿਆਂ ਦੇ ਸਾਹਮਣੇ ਆ। ਪਿੱਛੇ ਕੀ ਕੀਤਾ ਨਹੀਂ ਕੀਤਾ ਮੈਨੂੰ ਨਹੀਂ ਉਸ ਨਾਲ ਵਾਸਤਾ। ਅੱਜ ਆਪਾਂ ਨੇ ਅੱਗੇ ਵਧਣਾ। ਮੈਂ 11 ਬੰਦਿਆਂ ਦੀ ਆਪਣੀ ਜ਼ਿੰਮੇਵਾਰੀ ਮੈਂ ਤੈਅ ਕਰਦਾ, ਮੇਰੀ ਜ਼ਿੰਮੇਵਾਰੀ ਆ, ਮੈਂ ਇਹਨਾਂ ਨੂੰ ਟਿਕਟਾਂ ਦਿੱਤੀਆਂ ਨੇ ਹਾਈ ਕਮਾਂਡ ਦੀ ਰਾਏ ਦੇ ਨਾਲ। ਤੇ ਜੇ ਅਗਰ ਕੋਈ ਵੀ ਇਹਨਾਂ 'ਚ ਕੋਈ ਕਿਸੇ ਤਰ੍ਹਾਂ ਦੀ ਕੋਈ ਕੰਮ ਦੇ ਵਿੱਚ ਕੁਤਾਹੀ ਹੋ ਜੇ, ਸਾਨੂੰ ਭਾਦਸੋਂ ਦੇ ਲੋਕ ਸਾਨੂੰ ਮਾਣ ਦਿੰਦੇ ਨੇ, ਜਾਂ ਕੋਈ ਕੰਮ ਕਰ ਰਹਿੰਦਾ ਜਾਂ ਕੋਈ ਕਰਪਸ਼ਨ, ਜਾਂ ਇਹਨਾਂ ਨੇ ਇੱਕ ਬਹੁਤ ਆਮ ਆਦਮੀ ਪਾਰਟੀ ਨੇ ਰੌਲਾ ਪਾਇਆ ਵੀ ਜੀ ਭਾਦਸੋਂ ਦਾ ਸ਼ਾਮਲਾਟ ਦੇ ਵਿੱਚ ਆ, ਅਸੀਂ ਭਾਦਸੋਂ ਦੇ ਜਿਹੜੀਆਂ ਦੁਕਾਨਾਂ ਢਾਹ ਦਾਂਗੇ, ਇਹਨਾਂ ਨੂੰ ਡਰਾਉਣ ਧਮਕਾਉਣ। ਦੁਕਾਨ ਢਾਉਣੀ ਤਾਂ ਟਿਵਾਣਾ ਸਾਹਿਬ ਬਹੁਤ ਦੂਰ ਦੀ ਗੱਲ ਆ। ਇੱਥੇ ਆ ਕੇ ਕੋਈ ਵੀ ਆਮ ਆਦਮੀ ਪਾਰਟੀ ਦਾ ਕਿਸੇ ਜਿਹੜੀ ਮੂਹਰਲੇ ਪਾਸੇ ਦੇਹੜੀ ਹੁੰਦੀ ਆ, ਉਹਦੀ ਇੱਟ ਨੂੰ ਹੱਥ ਲਾ ਕੇ ਦਿਖਾਵੇ, ਇੱਕ ਸਿੰਗਲ ਇੱਟ ਨੂੰ ਹੱਥ ਲਗਾ ਕੇ ਦਿਖਾਵੇ। ਇਹ ਮੈਂ ਖੁੱਲ੍ਹਾ ਚੈਲੰਜ ਕਰਦਾ।
ਇਹ ਧਮਕੀਆਂ ਦੇ ਰਹੇ ਨੇ ਜੀ?
ਇਹ ਧਮਕੀਆਂ ਦੇ ਰਹੇ, ਮੈਂ ਇਹਨਾਂ ਨੂੰ ਜਵਾਬ ਦੇ ਰਿਹਾ। ਇਹ ਧਮਕੀਆਂ ਦੇ ਰਹੇ ਨੇ ਤੇ ਮੈਂ ਇਹਨਾਂ ਨੂੰ ਜਵਾਬ ਦਿੰਦਾ। ਇਹ ਕਹਿੰਦੇ ਨੇ ਵੀ ਅਸੀਂ ਭਾਦਸੋਂ ਨੂੰ ਢਾਹ ਦਾਂਗੇ ਜੇ ਅਗਰ ਸਾਨੂੰ ਵੋਟਾਂ ਨਾ ਪਾਈਆਂ। ਭਾਦਸੋਂ ਪਹਿਲਾਂ ਵੀ ਇੱਥੇ ਸੀ, ਅੱਗੇ ਨੂੰ ਵੀ ਇੱਥੇ ਰਹਿਣਾ। ਆਪਾਂ ਨੇ ਆਉਣਾ, ਆਪਾਂ ਨੇ ਚਲੇ ਜਾਣਾ।
ਪਰ ਐਮਐਲਏ ਸਾਹਿਬ ਨੇ ਗੁਰਦੇਵ ਸਿੰਘ ਦੇਵਮਾਨ, ਉਹਨਾਂ ਨਾਲ ਅਸੀਂ ਗੱਲ ਕੀਤੀ ਆ, ਉਹ ਕਹਿੰਦੇ ਅਸੀਂ ਸਾਰੇ ਮਸਲੇ ਹੱਲ ਕਰ ਦੇਣੇ ਨੇ ਜੀ, ਬਾਜ਼ਾਰ ਦਾ ਦੁਕਾਨਾਂ ਦਾ ਮਸਲਾ ਏ ਉਹ ਵੀ ਹੱਲ ਕਰ ਦੇਣਾ ਏ, ਹੋਰ ਬਹੁਤ ਸਾਰਾ ਵਿਕਾਸ ਦੇ ਕੰਮ ਕਰਨੇ ਨੇ, ਕੈਮਰੇ ਲਗਾ ਦੇਣੇ ਨੇ ਜੀ ਚੌਂਕਾਂ ਦੇ ਵਿੱਚ, ਸਿਸਟਮ ਜਿਹੜਾ ਡਿਜੀਟਲ ਕਰ ਦੇਣਾ ਸਾਰਾ।
ਉਹ ਟਵਾਣਾ ਸਾਹਿਬ, ਗੱਲ ਇਹ ਆ, ਇਹ ਗੱਲਾਂ ਤਾਂ ਮਜ਼ਾਕ ਦੀਆਂ ਨੇ, ਭੰਡਾਂ ਦੀ ਸਰਕਾਰ ਆ, ਭੰਡਾਂ ਵਾਲੀਆਂ ਗੱਲਾਂ ਨੇ। ਮੈਨੂੰ ਤੁਸੀਂ ਦੱਸੋ, ਅੱਜ ਇਹ ਗੱਲਾਂ ਕਹਿਣ ਲੱਗੇ, ਵੋਟਾਂ ਦੇ ਟਾਈਮ ਹੁਣ ਲਿਆ ਕੇ ਮਸ਼ੀਨਾਂ ਨਾਲ ਸਫਾਈ ਵੀ ਹੋ ਰਹੀ ਆ, ਅੰਦਰ ਵੀ ਮੈਂ ਭਾਦਸੋਂ ਦੇ ਫਿਰ ਰਿਹਾ ਹੁਣ।
ਅਸੀਂ ਗੁਰਦੇਵ ਸਿੰਘ ਦੇਵਮਾਨ ਦੀ ਬੀਤੇ ਦਿਨੀ ਇੰਟਰਵਿਊ ਕੀਤੀ, ਉਹ ਕਹਿੰਦੇ ਜੀ ਭਾਦਸੋਂ ਨੂੰ ਡਿਜੀਟਲ ਬਣਾ ਦੇਣਾ, ਇੱਥੇ ਤਰੱਕੀ ਦੇ ਕੰਮਕਾਰ ਨੇ ਜਿਹੜੇ ਤੋਰ ਦੇਣੇ ਨੇ, ਹਰ ਇੱਕ ਚੌਂਕ 'ਚ ਕੈਮਰੇ ਲੱਗਣੇ ਨੇ, ਹੋਰ ਬਹੁਤ ਸਾਰਾ ਵਿਕਾਸ ਆ ਜਿਹੜਾ ਕੀਤਾ ਜਾਣਾ ਹੈ, ਇਹ ਤਾਂ ਇਹ ਕਹਿ ਰਹੇ ਨੇ।
ਗੱਲ ਇਹ ਹੈ ਟਵਾਣਾ ਸਾਹਿਬ, ਇਹ ਸਾਰੀਆਂ ਗੱਲਾਂ ਜਿਹੜੀਆਂ ਚੁਟਕਲੇ ਨੇ ਇਹਨਾਂ ਦੇ, ਉਹਦੇ ਨਾਲ ਇਹ ਲੋਕਾਂ ਦੇ ਢਿੱਡ ਭਰਦੇ ਨੇ। 2.75 ਸਾਲ ਹੋ ਗਏ ਇਹਨਾਂ ਦੀ ਸਰਕਾਰ ਆਈ ਨੂੰ, ਹੁਣ ਤਾਂ ਤਕਰੀਬਨ ਫਰਵਰੀ ਦੇਖੋ 3 ਹੋ ਜਾਣੇ ਆਪਣੀ, ਦਸੰਬਰ ਚੱਲਦੀ ਆ। ਇੱਥੇ ਇਹਨਾਂ ਨੇ ਮਿਊਨਿਸਪਲ ਕਮੇਟੀ ਆਉਂਦੀ ਇਹਨਾਂ ਜਿਹੜੇ ਕਾਂਗਰਸ ਦੇ ਬੰਦੇ ਸੀ ਉਹਨਾਂ ਨੂੰ ਦਬਕੇ ਮਾਰ ਕੇ ਇਹਨਾਂ ਨੇ ਆਪ ਜੁਆਇਨ ਕਰਾ ਕੇ ਕੌੜੇ ਨੂੰ ਇੱਥੇ ਪ੍ਰਧਾਨ ਬਣਾਇਆ ਨਗਰ ਪੰਚਾਇਤ ਭਾਦਸੋਂ ਦਾ। ਤੇ 2.75 ਸਾਲ 'ਚ ਕਿਹੜੀ ਜਿਹੜੀ ਕੈਮਰੇ ਲੱਗਣ ਤੋਂ ਕਿੰਨੇ ਸਟੇ ਲਈ ਵੀ ਤੀ ਕਿ ਸਫਾਈ ਕਰਨ ਦੀ ਸਟੇ ਲਈ ਵੀ ਤੀ? ਕਰ ਲੈਂਦੇ ਉਹਦੇ ਦੇ ਜੋ ਕਰਨਾ ਤੀ, 2.75 ਸਾਲ 'ਚ ਕਿਉਂ ਨਹੀਂ ਕੀਤਾ? ਤੇ ਹੁਣ ਮਸ਼ੀਨਾਂ ਬੁਲਾ ਕੇ ਨਾਭੇ ਤੋਂ ਇੱਥੇ ਸਫਾਈਆਂ ਕਰਾਉਂਦੇ ਨੇ, ਹੁਣ ਲੇਬਰਾਂ ਲਾ ਰੱਖੀਆਂ ਨੇ। ਤੇ ਕੀ ਗੱਲ, ਪਹਿਲਾਂ ਕਿਉਂ ਨਹੀਂ ਆਏ ਇੱਥੇ? ਪਹਿਲਾਂ ਕਿਉਂ ਨਹੀਂ ਕੀਤਾ ਹੈਗਾ? ਅੱਜ ਇਹ ਗਾਹਾਂ ਬਾਹਰ ਨੂੰ ਗੱਲ ਕਰਦੇ, ਸਰਕਾਰ ਦਾ 1.5 ਸਾਲ ਰਹਿ ਗਿਆ, ਆਮ ਆਦਮੀ ਪਾਰਟੀ ਦਾ ਇੱਥੇ ਨਾਂ ਨਿਸ਼ਾਨ ਨਹੀਂ ਰਹਿਣਾ ਹੈਗਾ। ਟਵਾਣਾ ਸਾਹਿਬ, ਇਹ ਗੱਲਾਂ ਕਰਦੇ ਨੇ ਗਾਹਾਂ ਦੀਆਂ, ਇਹ ਗੱਲ ਤਾਂ ਆਪਣੀ ਆਹ ਨਿਬੇੜਨ ਤੇ ਆਪਣੀਆਂ ਮੌਜਾਂ ਮਾਰਨ, ਆਪਣੇ ਆਪਣੇ ਕੰਮ ਕਰਨ, ਫਿਰ ਬਾਅਦ ਚ ਹੋਰ।
ਇਹ ਕਹਿੰਦੇ ਜੀ ਸਬਜ਼ੀ ਮੰਡੀ ਦਾ ਮਸਲਾ ਹੱਲ ਕਰਨਾ ਹੈ ਜੇ ਸਾਡੀ ਇੱਥੇ ਨਗਰ ਪੰਚਾਇਤ ਬਣਦੀ ਆ, ਅਸੀਂ ਕਾਲਜ ਦਾ ਮਸਲਾ ਹੱਲ ਕਰਨਾ, ਹੋਰ ਬਹੁਤ ਸਾਰੇ ਮਸਲੇ ਨੇ ਜਿਹੜੇ ਹੱਲ ਕਰਨੇ ਨੇ। ਬੱਸ ਸਟੈਂਡ ਕਹਿੰਦੇ ਦੇਖੋ ਕਿਹੋ ਜਿਹਾ ਬਣਾਤਾ।
ਜਿੰਨੀ ਮੈਂ ਤੁਹਾਨੂੰ ਕਹਿੰਦਾ ਝੂਠ ਤੋਂ ਸਿਵਾਏ ਕੁਛ ਨਹੀਂ, 2.75 ਸਾਲ ਦੇ ਵਿੱਚ ਕੁਛ ਨਹੀਂ ਹੋਇਆ। ਹੁਣ ਇਹ ਕੀ ਕਰਨਗੇ? ਜਿਹੜੇ ਬੱਸ ਸਟੈਂਡ ਦੀ ਗੱਲ ਕਰਦੇ ਹੋ, ਉਹ ਸਾਰਿਆਂ ਨੂੰ ਪਤਾ, ਤੁਹਾਨੂੰ ਵੀ ਪਤਾ, ਭਾਦਸੋਂ ਦੇ ਨੂੰ ਪਤਾ ਕਿਹਨੇ ਲਿਆਂਦਾ ਸੀ, ਕਾਂਗਰਸ ਦੀ ਸਰਕਾਰ ਨੇ ਲਿਆਂਦਾ ਸੀ। ਆਹ ਇੱਕ ਨੰਬਰ ਪਾਰਕ ਵੀ, ਵਾਰਡ ਨੰਬਰ ਪਾਰਕ 'ਚ ਕਹਿੰਦੇ ਨੇ, ਉਹ ਪਾਰਕ ਕਿਹਦੇ ਵੇਲੇ ਆਇਆ? ਕਾਂਗਰਸ ਵੇਲੇ ਆਇਆ। ਆ ਜਿੰਨੀ ਡਿਵੈਲਪਮੈਂਟ ਦਾ ਜਿਹੜਾ ਪੈਸਾ ਉਹ ਸਾਰਾ ਕਾਂਗਰਸ ਵੇਲੇ ਆ। ਮੇਰਾ ਖੁੱਲਾ ਚੈਲੰਜ ਆ ਤੁਹਾਡੇ ਇਹਦੇ ਤੇ, ਤੁਹਾਡੇ ਚੈਨਲ ਤੇ ਤੁਹਾਡਾ ਮੇਰਾ ਖੁੱਲਾ ਚੈਲੰਜ ਆ, ਜਿੰਨਾ ਪੈਸਾ ਆਇਆ, ਸਵਾਦ ਦੀ ਗੱਲ ਆ, ਭਾਦਸੋਂ ਦੇ ਲੋਕਾਂ ਨੂੰ ਉੱਥੇ ਲਿਖ ਕੇ ਲਾਉਣ ਬਾਹਰ ਬੋਰਡ ਤੇ, ਆਪਣੇ ਨਗਰ ਪੰਚਾਇਤ ਦਫ਼ਤਰ ਦੇ ਬਾਹਰ ਲਿਖ ਕੇ ਲਾਉਣ ਵੀ ਅਸੀਂ ਇੰਨਾ ਪੈਸਾ ਭਾਦਸੋਂ ਦੀ ਜਿਹੜੀ ਨਗਰ ਪੰਚਾਇਤ ਨੇ ਤਾਂ ਸਵਾਦ ਫੇਰ ਆਊ। ਤੁਸੀਂ ਕੱਲ੍ਹ ਨੂੰ ਅੱਜ ਇਹ ਸਵਾਲ ਪੁੱਛੋ ਤੇ ਕੱਲ੍ਹ ਨੂੰ ਇੱਥੇ ਦਿਖਾਓ ਲੋਕਾਂ ਨੂੰ, ਪਤਾ ਤਾਂ ਫੇਰ ਹੀ ਲੱਗੂ। ਨਹੀਂ ਐ ਕਰੋ, ਤੁਹਾਡਾ ਚੈਨਲ ਆ, ਤੁਸੀਂ ਨਗਰ ਪੰਚਾਇਤ ਦਾ ਜਦ ਤੋਂ ਬਣੀ ਆ, ਕਾਂਗਰਸ ਦੀ ਸਰਕਾਰ 'ਚ ਬਣੀ, ਤੇ ਤੁਸੀਂ ਕਿੰਨਾ ਰੁਪਈਆ ਆਇਆ, ਕਿੰਨਾ ਪੈਸਾ, ਕਿੰਨਾ ਕੰਮ ਹੋਇਆ, ਤੇ ਇਹਨਾਂ ਨੂੰ ਤੁਸੀਂ 2.75 ਸਾਲ ਜੀ ਪਹਿਲਾਂ ਪੈਸਿਆਂ ਦਾ ਅੰਕੜ ਪੁੱਛੋ ਵੀ ਕਿਸ ਕਿਸ ਕੰਮ ਵਾਸਤੇ ਆਏ। ਬੱਸ ਸਟੈਂਡ ਦਾ ਸਾਡੀ ਸਰਕਾਰ ਦਾ ਲਿਆਂਦਾ ਵਾ, ਆ ਜਿਹੜੀ ਟਾਇਲ ਲੱਗੀ ਵੀ ਸਾਰੀ, ਚਾਹੇ ਕਮਿਊਨਿਟੀ ਹਾਲ ਹੋ ਗਏ, ਜੋ ਵੀ ਕੰਮਕਾਰ ਹੋਏ ਨੇ, ਪਾਰਕਾਂ ਦੇ ਕੰਮ ਇਹਨਾਂ ਨੇ ਕਿੱਥੋਂ ਕਰਾ ਲਏ? ਉਹ ਕੰਮ ਚੱਲੇ ਆ ਰਹੇ ਨੇ, ਉਹ ਚੱਲ ਰਹੇ ਨੇ।
ਇਹ ਕਹਿੰਦੇ ਜੀ ਆਪ ਦੀ ਸਰਕਾਰ, ਆਪ ਦੇ ਐਮਸੀ, ਕੰਮ ਤਾਂ ਹੀ ਹੋਣਾ ਹੈ ਜੇ ਤੁਸੀਂ ਇਹਨਾਂ ਨੂੰ ਚੁਣੇਗੇ ਹੋ।
3 ਸਾਲ ਪਹਿਲਾਂ ਇਹਨਾਂ ਨੇ ਦਬਕੇ ਮਾਰ-ਮਾਰ ਕੇ ਕਾਂਗਰਸ ਚੋਂ ਜਿੱਤੇ ਵੇ ਬੰਦੇ ਲਿਆ ਕੇ ਇਹਨਾਂ ਨੇ ਆਪਣੀ ਮਿਊਨਿਸਪਲ ਕਮੇਟੀ, ਨਗਰ ਪੰਚਾਇਤ ਬਣਾ ਲਈ। ਹੁਣ ਤੁਸੀਂ ਐਂ ਕਰੋ, ਤੁਸੀਂ ਸਾਰੇ ਵਾਰਡਾਂ ਪੁੱਛੋ, ਸਾਡੇ ਇੱਕ ਨੰਬਰ ਵਾਰਡ 'ਚ ਮੁੰਡਾ ਖੜਾ ਸਾਡੇ ਵਿੱਕੀ, ਉਹ ਬਲਾਕ ਦਾ ਪ੍ਰਧਾਨ ਸੀ ਆਮ ਆਦਮੀ ਪਾਰਟੀ ਦਾ, ਉਹਨੂੰ ਤਾਂ ਆਪਦੇ ਬਲਾਕ ਪ੍ਰਧਾਨ ਦਾ ਟਿਕਟ ਨਹੀਂ ਦਿੱਤੀ।
2 ਨੰਬਰ ਦੇ ਵਿੱਚ ਵੀ ਜਿੰਨੇ ਵਾਰਡਾਂ ਦੇ ਵਿੱਚ ਸਾਰੇ ਕੋਈ ਅਕਾਲੀ ਦਲ ਚੋਂ ਲਿਆਂਦਾ, ਕੋਈ ਬੀਜੇਪੀ ਚੋਂ ਲਿਆਂਦਾ, ਕੋਈ ਸਾਡਾ ਕੋਈ ਕੱਢਿਆ ਹੋਇਆ ਕਾਂਗਰਸ ਦੇ ਵਿੱਚੋਂ ਉਹਨੂੰ ਟਿਕਟ। ਇਹਨਾਂ ਕੋਲ ਕਿਹੜਾ ਸੀਗਾ?
ਇਹ ਜੀ ਹਮੇਸ਼ਾ ਕਹਿੰਦੇ ਸੀਗੇ, ਜਿਹੜੀਆਂ ਕਾਂਗਰਸ, ਅਕਾਲੀ, ਬੀਜੇਪੀ, ਇਹਨਾਂ ਨੂੰ ਹਮੇਸ਼ਾ ਕੋਸਦੇ ਸੀਗੇ ਕਿ ਇਹ ਪਾਰਟੀਆਂ ਇਦਾਂ ਨੇ, ਇਦਾਂ ਨੇ, ਇਹਨਾਂ ਦੇ ਵਰਕਰ ਵੀ ਜੀ ਠੱਗ ਨੇ, ਉਹ ਸਾਰੇ ਉਹੀ ਚੀਜ਼ਾਂ ਚਾਹੁੰਦੇ ਨੇ। ਇਹਨਾਂ ਕੋਲ ਕਿਹੜਾ ਪਾਰਸ ਆ ਜੀ, ਜਿਹੜਾ ਇਹਨਾਂ ਕੋਲ ਬੰਦਾ ਜਾਂਦਾ ਇਹ ਸੋਨੇ ਦਾ ਹੋ ਜਾਂਦਾ ਏ?
ਗੱਲ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਗੱਲਾਂ ਬਾਤਾਂ ਨਾਲ ਕੰਮ ਚਲਾਉਂਦੇ ਨੇ। ਮੈਂ ਤੁਹਾਨੂੰ ਭਾਦਸੋਂ ਦੀ ਦੁਬਾਰੇ ਫੇਰ ਕਹਿੰਦਾ, ਇਹਨਾਂ ਨੂੰ ਪੁੱਛੋ ਡਿਵੈਲਪਮੈਂਟ ਵਾਸਤੇ ਕੱਲ੍ਹ ਨੂੰ ਲਾਉਣ, ਤੁਸੀਂ ਮੇਰੀ ਇਹ ਚਲਾਓ, ਕੱਲ੍ਹ ਨੂੰ ਲਿਖ ਕੇ ਲਾਉਣ ਵੀ ਕਾਂਗਰਸ ਦੇ ਰਾਜ ਦੇ ਵਿੱਚ ਇੰਨਾ ਪੈਸਾ ਆਇਆ ਤੇ ਜਿਹੜਾ ਇਹਨਾਂ ਦੀ ਸਰਕਾਰ 2.75 ਸਾਲ ਦੇ ਵਿੱਚ ਭਾਦਸੋਂ ਨੂੰ ਕਿੰਨਾ ਪੈਸਾ ਲਿਆ ਕੇ ਇਹਨਾਂ ਨੇ ਲਾਇਆ ਤੇ ਕੰਮ ਕਰਾਏ ਨੇ। ਬਾਕੀ ਜਿਹੜੀ ਗੱਲ ਇਹ ਕਹਿੰਦੇ ਨੇ ਸਾਡੇ ਵਾਲੇ ਬੰਦੇ, ਚਾਹੇ ਕੋਈ ਅਕਾਲੀ ਦਲ ਦਾ, ਚਾਹੇ ਕੋਈ ਬੀਜੇਪੀ ਦਾ ਜਾਂ ਕਾਂਗਰਸੀਆਂ ਦਾ, ਇਹਨਾਂ ਦੇ ਕੋਲੇ ਜਾ ਕੇ ਸਾਰੇ ਦੁੱਧ ਧੋਤੇ ਹੋ ਜਾਂਦੇ ਨੇ। ਬੀਜੇਪੀ ਵਾਲੇ ਈਡੀ ਦੇ ਦਬਕੇ ਮਾਰਦੇ ਨੇ, ਸੀਬੀਆਈ ਦੇ ਮਾਰਦੇ ਨੇ, ਇਹ ਇੱਥੇ ਲੋਕਲ ਪ੍ਰਸ਼ਾਸਨ ਦੇ ਮਾਰਦੇ ਨੇ। ਸਾਰਾ ਪ੍ਰਸ਼ਾਸਨ ਜਿਹੜਾ ਉਹ ਇਹਨਾਂ ਦੇ ਪਿੱਛੇ ਲੱਗਿਆ ਹੋਇਆ। ਮੈਨੂੰ ਦੱਸਦੇ ਨੂੰ ਇੱਕ ਸ਼ਰਮ ਆਉਂਦੀ ਹੈ ਗੱਲ, ਇੱਕ ਵਾਰਡ 11 ਵਾਰਡ ਦੇ ਵਿੱਚ ਇੱਕ ਬੰਦਾ, ਐਸਸੀ ਬੰਦਾ, ਬੈਕਵਰਡ ਕਲਾਸ ਬੀਸੀ ਬੰਦੇ ਦੀ ਸੀਟ ਦੇ ਵਿੱਚ ਫਿੱਟ ਕਰਤਾ। 11 ਨੰਬਰ ਵਾਰਡ ਦੇ ਵਿੱਚ ਐਸਸੀ ਬੰਦਾ ਸਿਮਰਨਜੀਤ, ਕੀ ਨਾਂ ਦਾ? ਸਿਮਰਨਜੀਤ ਸਿੰਘ। ਉਹ ਐਸਸੀ ਭਾਈਚਾਰੇ ਨਾਲ ਬਿਲੋਂਗ ਕਰਦਾ, ਬਿਨਾਂ ਬੀਸੀ ਦੇ ਸਰਟੀਫਿਕੇਟ ਤੋਂ ਕਿਵੇਂ ਬੀਸੀ ਦਾ ਸਰਟੀਫਿਕੇਟ ਬਣ ਸਕਦਾ?
ਨਹੀਂ, ਉੱਥੇ ਚੋਣ ਲੜ ਰਿਹਾ ਜੀ ਉਹ?
ਉਹ ਲੜ ਰਿਹਾ, 11 ਦੇ ਵਿੱਚ ਚੋਣ ਲੜ ਰਿਹਾ। ਮੈਂ ਖੁੱਲਾ ਚੈਲੰਜ ਕਰਦਾ, ਉਹ ਇਹਨਾਂ ਦੀ ਮਿਹਰਬਾਨੀ ਦੇ ਨਾਲ ਵੀ ਸਾਡੇ ਬੰਦੇ ਨੂੰ ਹਰਾ ਦਈਏ, ਐਸਸੀ ਬੰਦੇ ਨੂੰ ਬੀਸੀ ਦੇ ਵਿੱਚ ਖੜਾ ਕਰਤਾ। ਤੇ ਅਸੀਂ ਸਾਰੇ ਪਾਸੇ ਅਪਰੋਚ ਕਰ ਲਈ, ਕਿਸੇ ਨੇ ਨਹੀਂ ਸਾਡੀ ਗੱਲ ਸੁਣੀ, ਕੋਈ ਫੋਨ ਨਹੀਂ ਚੱਕਦਾ। ਤੇ ਮੈਂ ਡੀਸੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਐਸਡੀਐਮ ਨਾਭਾ ਨੂੰ, ਵੀ ਇਹ ਤੁਸੀਂ ਦੱਸੋ ਆਰਓ ਜਿਹੜੇ ਭਾਦਸੋਂ ਲਏ ਨੇ ਵੀ ਐਸਸੀ ਬੰਦੇ ਨੂੰ ਬੀਸੀ ਤੁਸੀਂ ਨੇ ਕਿਵੇਂ ਖੜਾ ਕੀਤਾ? 11 ਨੰਬਰ ਵਾਰਡ ਆ, ਸਿਮਰਨਜੋਤ ਸਿੰਘ ਉਹਦਾ ਨਾਮ ਆ, ਤੇ ਉਹ 11 ਨੰਬਰ 'ਚ ਐਸਸੀ ਭਾਈਚਾਰੇ ਸਨ ਆਫ ਅਮਰਜੀਤ ਸਿੰਘ, ਉਹ ਬੀਸੀ ਦੇ ਵਿੱਚ ਖੜਾ, ਉਹਨੂੰ ਲਿਆਓ, ਸਰਟੀਫਿਕੇਟ ਤੁਸੀਂ ਚੈੱਕ ਕਰੋ। ਇਹ ਤਾਂ
ਸਰੇਆਮ ਧੱਕਾ ਹੋ ਰਿਹਾ ਜੀ।
100% ਧੱਕਾ ਹੋ ਰਿਹਾ।
ਫਿਰ ਇਹ ਤਾਂ ਹੋ ਸਕਦਾ ਹੈ ਕਿ ਜਦੋਂ ਇਲੈਕਸ਼ਨਾਂ ਹੋਣੀਆਂ ਨੇ ਜੀ, ਉਦੋਂ ਵੀ ਇਦਾਂ ਦਾ ਕੁਝ ਹੋ ਜੇ। ਹਾਲੇ ਤਾਂ ਤੁਸੀਂ ਕਹੀ ਜਾਂਦੇ ਹੋ ਕਿ ਮੈਂ ਖੜਾ, ਧੱਕਾ ਨਹੀਂ ਹੋਣ ਦਿੱਤਾ, ਕੀ ਪਤਾ ਫੇਰ ਕਰ ਜਾਣਾ।
21 ਤਰੀਕ ਨੂੰ ਤੁਹਾਡੇ ਚੈਨਲ ਰਾਹੀਂ ਓਪਨ ਚੈਲੰਜ ਆ, ਇਹ ਭਾਦਸੋਂ ਦੀ ਜੂਹ ਦੇ ਵਿੱਚ ਨਹੀਂ ਕਿਸੇ ਨੂੰ ਇਹਨਾਂ ਦੇ ਬੰਦੇ ਨੂੰ ਵੜਨ ਦਿੰਦੇ। ਜਿਹੜਾ ਕੋਈ ਆਊਗਾ ਨਾ ਸਾਨੂੰ ਤੰਗ ਕਰਨ, ਉਹਨੂੰ ਕਹੇ ਜੂਹ ਚ ਨਹੀਂ ਆਉਣਾ। ਭਾਦਸੋਂ ਦੇ ਲੋਕ ਅਮਨ ਸ਼ਾਂਤੀ ਭਾਲਦੇ ਨੇ, ਅਮਨ ਸ਼ਾਂਤੀ ਨਾਲ ਵੋਟਾਂ ਪੈਣਗੀਆਂ। ਜੇ ਕੋਈ ਇੱਥੇ ਆ ਕੇ ਵੜਿਆ ਤਾਂ ਉਹਦੇ ਨਾਲ ਅਸੀਂ ਨਜਿੱਠਾਂਗੇ।
ਤੁਸੀਂ ਕਿਹਾ ਭਾਦਸੋਂ ਦੇ ਲੋਕ ਅਮਨ ਸ਼ਾਂਤੀ ਭਾਲਦੇ ਨੇ, ਅਮਨ ਸ਼ਾਂਤੀ ਤਾਂ ਭਾਦਸੋਂ ਦੇ ਲੋਕ ਭਾਲਦੇ ਨੇ ਜੀ, ਫਿਰ ਤੁਸੀਂ ਕਹਿ ਰਹੇ ਹੋ ਸਰੇਆਮ ਧੱਕਾ ਹੋ ਰਿਹਾ, ਇਹ ਧੱਕੇ ਦਾ ਨਹੀਂ ਪਤਾ ਲੱਗ ਰਿਹਾ ਭਾਦਸੋਂ ਦੇ ਲੋਕਾਂ ਨੂੰ?
ਉਹ ਜਿਹੜੀ ਦੇਖੋ, ਜਿਹੜੇ ਲੋਕ ਭਾਦਸੋਂ ਦੇ ਉਹ ਬਿਜ਼ਨਸਮੈਨ ਨੇ, ਸਾਰਿਆਂ ਦੇ ਆਪਣੇ ਆਪਣੇ ਕਾਰੋਬਾਰ ਨੇ, ਉਹਨਾਂ ਨੇ ਕਿਸੇ ਨਾਲ ਲੜਨਾ ਨਹੀਂ। ਉਹ ਸਾਰੀ ਅੱਖੀ ਦੇਖ ਰਹੇ ਨੇ, ਉਹਦਾ ਸਾਰਾ ਜਵਾਬ ਜਿਹੜਾ 21 ਤਰੀਕ ਨੂੰ ਦੇਣਗੇ।
ਵੋਟਾਂ ਪਾ ਕੇ ਕਾਂਗਰਸ ਨੂੰ ਇਹ ਲੋਕਾਂ ਨੂੰ ਜਵਾਬ ਦੇਣਗੇ। ਮੈਂ ਦੁਬਾਰੇ ਫਿਰ ਤੁਹਾਡੇ ਚੈਨਲ ਰਾਹੀਂ ਕਹਿਣਾ ਵੀ ਭਾਦਸੋਂ ਜੇ ਅਗਰ ਤੁਸੀਂ ਸਾਡੇ ਬੰਦਿਆਂ ਨੂੰ ਜਿਤਾਉਂਦੇ ਹੋ, ਉਹਨਾਂ ਦੀ ਜ਼ਿੰਮੇਵਾਰੀ 100% ਮੇਰੀ ਹੋਊਗੀ। ਜੇ ਅਗਰ ਕੋਈ ਗਲਤ ਕੰਮ ਹੋਊਗਾ, ਉਹ ਤਾਂ ਮੈਨੂੰ ਫੜ ਸਕਦੇ ਨੇ।
ਜਿੱਤਣ ਤੋਂ ਬਾਅਦ ਤਾਂ ਕੋਈ ਮਿਲਦਾ ਹੀ ਨਹੀਂ ਬਾਬਾ ਜੀ। ਪਹਿਲਾਂ ਕਹਿੰਦੇ ਨੇ ਸਾਡੀ ਜ਼ਿੰਮੇਵਾਰੀ ਹੋਊਗੀ, ਹਰ ਇੱਕ ਪਾਰਟੀ ਕਹਿੰਦੀ ਹੈ ਸਾਡੀ ਜ਼ਿੰਮੇਵਾਰੀ ਹੋਊਗੀ, ਫਿਰ ਜਿੱਤਣ ਤੋਂ ਬਾਅਦ ਜੇ ਤੁਸੀਂ ਵੀ ਉਹ ਦੂਜੀਆਂ ਪਾਰਟੀਆਂ ਵਾਲਾ ਹੀ ਕੰਮ ਕੀਤਾ ਫੇਰ?
ਫਿਰ ਕਿਹੜਾ ਭਾਦਸੋਂ ਛੱਡ ਜਾਣਾ, ਫਿਰ ਅਗਲੀ ਵਾਰ ਫੇਰ ਚੋਣ ਆਈ। ਮੈਨੂੰ ਸਾਡੇ ਆਪਣੇ ਪਿੰਡ ਦੇ ਸਾਡੇ ਪਰਿਵਾਰ ਨੂੰ 50 ਸਾਲ ਹੋ ਗਏ ਸਰਪੰਚੀ ਨੂੰ, ਰਿਕਾਰਡ ਆ, ਹਾਫ ਸੈਂਚਰੀ ਮਾਰੀ ਆ। 25 ਸਾਲ ਅਸੀਂ ਜਿਹੜੀ ਆਪਣੀ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਰਿਹਾ, ਚੇਅਰਮੈਨ ਰਿਹਾ ਮੈਂ ਬਲਾਕ ਸੰਮਤੀ ਦਾ, ਬਹੁਤ ਅਹੁਦੇ ਪੰਜਾਬ ਦਾ ਰਿਹਾ। ਇਹ ਲੋਕਾਂ ਨੇ ਨਹੀਂ ਮੈਨੂੰ ਬਣਾਇਆ ਤੀ, ਇਸ ਲੋਕਾਂ ਨੇ ਪਹਿਲਾਂ ਚੇਅਰਮੈਨ ਬਣਾਇਆ ਤੀ, ਇਹੀ ਲੋਕਾਂ ਨੇ ਸਰਪੰਚੀਆਂ ਦਿੱਤੀਆਂ, ਇਹਨਾਂ ਦੇ ਕਾਰਨ ਹੀ ਮੇਰੇ ਕੋਲੇ ਅਹੁਦੇ ਨੇ। ਮੈਂ ਮਰ ਸਕਦਾ ਪਰ ਮੈਂ ਲੋਕਾਂ ਨੂੰ ਛੱਡ ਦੇਣਾ। ਮੈਂ ਇੱਕ ਹੋਰ ਤੁਹਾਨੂੰ ਗੱਲ ਕਹਿਣਾ, ਭਾਦਸੋਂ ਮੇਰਾ ਗੜ੍ਹ ਆ, ਭਾਦਸੋਂ ਮੇਰਾ ਪਰਿਵਾਰ ਆ। ਜੇ ਮਹੰਤ ਖਨੌੜੇ ਨੂੰ ਕੋਈ ਪੰਜਾਬ 'ਚ ਜਾਣਦਾ ਤਾਂ ਉਹ ਭਾਦਸੋਂ ਕਰਕੇ ਹੀ ਮੈਨੂੰ ਜਾਣਦਾ। ਮੇਰੇ ਇੱਥੇ ਸਾਰਿਆਂ ਨਾਲ ਨਿੱਜੀ ਤਾਲੁਕਾਤ ਨੇ।
ਜੀ ਜੀ, ਧੰਨਵਾਦ ਜੀ।
ਜੀ। Thank.
ਹਾਂਜੀ ਵਿੱਕੀ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਆਮ ਆਦਮੀ ਪਾਰਟੀ ਦੇ ਕਹਿੰਦੇ ਜੁਝਾਰੂ ਵਰਕਰ ਰਹੇ ਵੇ ਹੋ, ਟਕਸਾਲੀ, ਤੇ ਅੱਜ ਤੁਸੀਂ ਛੱਡ ਕੇ ਇੱਧਰ ਆ ਗਏ ਜੀ, ਬਲਾਕ ਪ੍ਰਧਾਨ ਰਹੇ ਹੋ ਤੁਸੀਂ।
ਇਹਨਾਂ ਨੇ ਜੀ ਸਾਡੇ ਹਾਰ ਪਾਤੇ ਜੀ, ਬੜੇ ਚੰਗੇ ਹਾਰ ਪਾਏ ਨੇ ਜੀ।
ਹਾਰ ਪਾਤੇ?
12-13 ਸਾਲ ਦੀ ਮਿਹਨਤ ਹੈ ਜਿਹੜੀ ਉਹ ਪੱਟੀ ਪਲੇਤ ਕਰਤੀ। ਅਸੀਂ ਗਰੀਬ ਬੰਦੇ ਆ, ਸਾਡੇ ਕੋਲੇ ਪੈਸੇ ਨਹੀਂ ਹੈਗੇ ਦੇਣ ਨੂੰ। ਕਹਿੰਦੇ ਇਹਨਾਂ ਦੇ ਚਿਹਰੇ ਨਹੀਂ ਵਧੀਆ।
ਨਹੀਂ, ਇਹ ਤਾਂ ਕਹਿੰਦੇ ਜੀ ਗਰੀਬਾਂ ਨੂੰ ਅੱਗੇ ਲਿਆਂਦਾ ਜਾਂਦਾ, ਉਹ ਤਾਂ ਰਵਾਇਤੀ ਪਾਰਟੀਆਂ ਸੀਗੀਆਂ ਜਿਹੜੀਆਂ ਉਹ ਕੰਮ
ਗਰੀਬਾਂ ਨੂੰ ਉਦੋਂ ਅੱਗੇ ਲਿਆਂਦਾ ਜਾਂਦਾ ਸੀ ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ। 2019 ਦੇ ਵਿੱਚ ਮੈਂ ਝਾੜੂ ਦੇ ਚੋਣ ਨਿਸ਼ਾਨ ਤੋਂ ਵਾਰਡ ਨੰਬਰ 1 ਦੀ ਇਲੈਕਸ਼ਨ ਲੜੀ, ਉਦੋਂ ਮੇਰਾ ਚਿਹਰਾ ਨਹੀਂ ਸੀ ਵਧੀਆ, ਅੱਜ ਖਰਾਬ ਹੋ ਗਿਆ ਚਿਹਰਾ। ਉਦੋਂ ਇਹਨਾਂ ਨੂੰ ਸਾਡੀ ਲੋੜ ਸੀ।
ਉਦੋਂ ਐਮਸੀ ਵੀ ਬਣੇ ਹੋ ਤੇ ਹੁਣ ਕੀ?
ਐਮਸੀ ਬਣੇ ਨਹੀਂ ਸੀ, ਹਾਰ ਗਏ ਸੀ ਕੁਝ ਕੁ ਵੋਟਾਂ ਤੋਂ। ਪਰ ਅੱਜ ਇਹ ਕਹਿੰਦੇ ਵੀ ਨਾ ਤਾਂ ਇਹਨਾਂ ਦੇ ਫੇਸ ਵੈਲਿਊ ਹੈ। ਮਾਨ ਸਾਹਿਬ ਦੀ ਤੁਸੀਂ ਵੀ ਇੰਟਰਵਿਊ ਦੇਖੀ ਹੋਣੀ, ਅੱਜ ਕਹਿੰਦਾ ਨਾ ਤਾਂ ਉਹਨਾਂ ਦੀ ਫੇਸ ਵੈਲਿਊ ਹੈ ਜੀ, ਨਾ ਉਹਨਾਂ ਕੋਲੇ ਪੈਸੇ ਨੇ ਜੀ, ਨਾ ਉਹਨਾਂ ਦਾ ਕੋਈ ਕਿਰਦਾਰ ਹੈ। ਕਾਂਗਰਸ ਨੂੰ ਫਿਰ ਸਾਡਾ ਕਿਰਦਾਰ ਦੇਖ ਕੇ ਅਸੀਂ ਟਿਕਟ ਲੜ ਰਹੇ ਹਾਂ, ਜਿੱਤਾਂਗੇ।
ਮਾਨ ਸਾਹਿਬ ਨਾਲ ਅਸੀਂ ਵੀ ਇੰਟਰਵਿਊ ਕੀਤੀ, ਉਹਨਾਂ ਨੂੰ ਅਸੀਂ ਸਵਾਲ ਕੀਤਾ ਕਿ ਤੁਹਾਡੇ ਜਿਹੜੇ ਟਕਸਾਲੀ ਵਰਕਰ ਸੀਗੇ ਉਹ ਛੱਡ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾ ਰਹੇ ਨੇ, ਕਈ ਆਜ਼ਾਦ ਖੜ ਰਹੇ ਨੇ। ਉਹ ਕਹਿੰਦੇ ਜੀ ਕਿਤੇ ਨਹੀਂ ਜਾਂਦੇ, ਇੱਥੇ ਹੀ ਆ ਜਾਣਗੇ, ਤੁਸੀਂ ਦੇਖਦੇ ਜਾਓ, ਮੁੜ ਕੇ ਉਰੀ ਆਉਣਗੇ। ਉਹਨਾਂ ਦੇ
ਇਹ ਕੋਈ ਗੱਲ ਨਹੀਂ ਜੀ, ਉਹਨਾਂ ਦਾ ਭੁਲੇਖਾ ਦੂਰ ਕਰ ਦਾਂਗੇ, ਉਹਨਾਂ ਦਾ ਭੁਲੇਖਾ ਦੂਰ ਕਰ ਦਾਂਗੇ ਅਸੀਂ ਵੀ ਜਾਂਦੇ ਆ ਕਿ ਨਹੀਂ ਜਾਂਦੇ। ਇਹ ਤਾਂ ਹੁਣ ਇਹਨਾਂ ਨੇ 11 ਐਮਸੀ ਲਿਖ ਕੇ ਲਾਇਆ ਵੀ ਆਪ ਸਰਕਾਰ, ਆਪ ਦੇ 11 ਐਮਸੀ। ਮੈਨੂੰ ਇੱਕ ਵੀ 11 ਐਮਸੀਆਂ ਦੇ ਵਿੱਚੋਂ ਦਿਖਾ ਦਿਓ ਵੀ ਕੋਈ ਵਰਕਰ ਹੋਵੇ। ਸਾਰੇ ਇਹ ਕੋਈ ਅਕਾਲੀ ਕੋਈ ਅਕਾਲੀ ਪਾਰਟੀ ਤੋਂ ਆ ਕੇ ਐਮਸੀ ਖੜ ਗਿਆ, ਉਹੀ ਐਮਸੀ ਨੇ। ਇਹ ਤਾਂ 15-15 ਸਾਲ ਹੋ ਗਏ ਇਹਨਾਂ ਨੇ ਪਹਿਲਾਂ ਬਾਕੀ ਪਾਰਟੀਆਂ 'ਚ ਕੰਮ ਕਰ ਲਿਆ, ਹੁਣ ਝਾੜੂ ਜਾ ਕੇ ਹੁੰਝਾ ਫਿਰਨ ਲੱਗ ਗਏ ਇਹ ਲੋਕ। ਹੁਣ ਵੀ ਤਾਂ ਲੁੱਟਣਗੇ ਇਹ।
ਨਹੀਂ, ਆਪਣੇ ਵਰਕਰਾਂ ਦੀ ਕਿਉਂ ਨਹੀਂ ਕਦਰ ਕੀਤੀ ਜਾਂਦੀ ਫਿਰ? ਦੂਜੀਆਂ ਪਾਰਟੀਆਂ 'ਚੋਂ ਆ ਕੇ ਉਹਨਾਂ ਨੂੰ ਅੱਗੇ ਕਿਉਂ ਕੀਤਾ ਜਾਂਦਾ ਹੈ? ਕਿਉਂ ਨਹੀਂ ਕਦਰ ਹੁੰਦੀ?
ਵੀਰ ਜੀ, ਜਿਹੜੇ ਲੋਕਾਂ ਨੇ ਕਰਪਸ਼ਨ ਕਰਨੀ ਹੈ, ਉਹਨਾਂ ਨੇ ਕਰਪਸ਼ਨ ਕਰਨ ਦੇ ਢੰਗ ਲੱਭ ਲਏ। ਇਹ ਪੁਰਾਣੇ ਐਮਸੀਆਂ ਨੂੰ ਸਾਰੇ ਢੰਗ ਨੇ ਵੀ ਅਸੀਂ ਕਰਪਸ਼ਨ ਕਿਵੇਂ ਕਰਨੀ ਹੈ, ਤਾਂ ਹੀ ਤਾਂ ਐਮਐਲਏ ਸਾਹਿਬ ਉਹਨਾਂ ਨੂੰ ਨੇੜੇ ਲਾਈ ਬੈਠੇ ਨੇ। ਅਸੀਂ ਤਾਂ ਪਾਗਲ ਸੀ ਜਿਹੜੇ ਉਹਨਾਂ ਨੂੰ ਰਾਤ ਨੂੰ 11-11 ਵਜੇ ਰੋਟੀਆਂ ਖਵਾਉਂਦੇ ਸੀਗੇ। ਸਾਡਾ ਤਾਂ ਨਮਕ ਹਰਾਮ ਕੀਤਾ ਇਹਨਾਂ ਨੇ ਖਾ ਕੇ, ਸਾਡੀ ਤਾਂ ਮਿਹਨਤ ਨਹੀਂ ਜਾਣੀ ਇਹਨਾਂ ਨੇ।
ਕੋਈ ਘਾਟ ਹੋਊਗੀ ਤਾਂ ਹੀ ਪਾਰਟੀ ਨੇ ਛੱਡਿਆ। ਹਮੇਸ਼ਾ ਕਹਿੰਦੀ ਆ ਪਾਰਟੀ ਕਿ ਸਾਡੇ ਸੇਵਾ ਕਰੋ, ਅਸੀਂ ਸੇਵਾ ਦੇਖਦੇ ਆ, ਟਿਕਟਾਂ ਨਾ ਭਾਲੋ।
ਨਾ, ਨਾ, ਨਾ। ਵੀਰ ਜੀ, 2014 ਤੋਂ ਅਸੀਂ ਸੇਵਾ ਕਰਦੇ ਆ ਰਹੇ ਹਾਂ, ਸੇਵਾ ਹੀ ਕਰਦੇ ਸੀਗੇ। ਸਾਡੇ ਉਹ 2019 ਚ ਸਾਨੂੰ ਇਹਨਾਂ ਨੇ ਇਲੈਕਸ਼ਨ ਲੜਾਈ, ਉਹ ਸੇਵਾ ਨਹੀਂ ਸੀ ਸਾਡੀ? ਉਦੋਂ ਅਸੀਂ ਵਰਦੀ ਅੱਗ 'ਚ ਖੜੇ, ਅੱਜ ਕੀ ਹੋ ਗਿਆ ਸੀ? ਅੱਜ ਤਾਂ ਐਮਐਲਏ ਸਾਹਿਬ ਨੇ ਸੋਚਣਾ ਚਾਹੀਦਾ, ਸਾਨੂੰ ਮਜਬੂਰ ਕਰਤਾ ਉਹਨਾਂ ਨੇ ਪਾਰਟੀ ਬਾਰੇ ਖਿਲਾਫ ਬੋਲਣ ਵਾਸਤੇ।
ਜੀ।
ਨਹੀਂ, ਅਸੀਂ ਤਾਂ ਜਜ਼ਬਾਤ ਨਾਲ ਜੁੜੇ ਹੋਏ ਤੇ ਸਾਡੇ ਜਜ਼ਬਾਤਾਂ ਦਾ ਇਹਨਾਂ ਨੇ ਘਾਣ ਕੀਤਾ ਜੀ ਸਾਰੇ।
ਸੀਨੀਅਰ ਲੀਡਰਸ਼ਿਪ ਨਾਲ ਨਹੀਂ ਕੋਈ ਗੱਲ ਕੀਤੀ?
ਸੀਨੀਅਰ ਲੀਡਰਸ਼ਿਪ ਨਾਲ ਕੀਤੀ ਹੈ, ਐਪਲੀਕੇਸ਼ਨਾਂ ਭੇਜੀਆਂ ਦੀ, ਸਾਰਾ ਕੁਝ ਕਰਿਆ ਜੀ, ਪਰ ਸਾਰਾ ਕੁਝ ਤਾਂ ਦੇਵਮਾਨ ਨਹੀਂ ਕਰਨਾ ਨਾ।
ਬਜ਼ੁਰਗਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਸੋ ਹਾਂਜੀ ਖਨੌੜਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਫਿਰ, ਕਿੱਦਾਂ ਚੱਲ ਰਹੀਆਂ ਨੇ ਇਲੈਕਸ਼ਨਾਂ ਦੀਆਂ ਤਿਆਰੀਆਂ?
ਦੇਖੋ ਜੀ, ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਹੈ ਜੀ। ਸ਼ਹਿਰ ਵਾਸੀ ਇੱਕ ਗੱਲ ਕਹਿੰਦੇ ਤੀ ਵੀ 80-85% ਉਰੇ ਕਾਂਗਰਸ ਹੈ। ਉਹ ਕਹਿੰਦੇ ਵੀ ਕੋਈ ਤਾਕਤਦਾਰ, ਸਾਫ ਸਫੀ ਵਾਲਾ ਕੋਈ ਵਧੀਆ ਲੀਡਰ ਆ ਜਾਵੇ ਵੀ ਉਹਦੀ ਰਹਿਨਮਾਈ ਹੇਠ ਅਸੀਂ ਕਾਂਗਰਸ ਨੂੰ ਵੱਧ ਤੋਂ ਵੱਧ ਵੋਟਾਂ ਦੇਵਾਂਗੇ। ਉਹ ਸਾਡੇ ਖੁਸ਼ਕਿਸਮਤੀ ਹੈ, ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਦੇ ਪ੍ਰਧਾਨ ਮਹੰਤ ਹਰਵਿੰਦਰ ਸਿੰਘ ਖਨੌੜਾ ਜੀ ਆ ਗਏ। ਉਹ ਕੱਲਾ ਕੱਲਾ ਜਿਹੜਾ ਉਹਨਾਂ ਨੇ ਛਾਣਬੀਣ ਕਰਕੇ ਜਿਹੜੇ ਕੈਂਡੀਡੇਟ ਖੜਾਏ ਨੇ ਔਰ ਲੋਕਾਂ ਨੂੰ ਪੂਰਾ ਵਿਸ਼ਵਾਸ ਦਿੱਤਾ ਹੈ ਵੀ ਜੇ ਸਾਡਾ ਐਮਸੀ ਉੱਧਰ ਇੱਧਰ ਕਿਤੇ ਜਾਂਦਾ, ਕੋਈ ਗਲਤੀ ਕਰਦਾ, ਤਾਂ ਉਹ ਕਹਿੰਦੇ ਵੀ ਮੇਰੀ ਜ਼ਿੰਮੇਵਾਰੀ ਹੈ। ਸਾਨੂੰ ਪੂਰਾ ਹੌਸਲਾ ਹੈ। ਜਿਹੜੀ ਸਾਡੀ ਮੁੱਖ ਵਿਰੋਧੀ ਧਿਰ ਹੈ, ਉਹਨੇ ਤਾਂ ਹਾਰ ਮੰਨ ਚੁੱਕੇ ਨੇ ਆਪਦੀ ਉਹ, ਕਿਉਂਕਿ ਦੋ ਉਹਨਾਂ ਦੇ ਸੀਨੀਅਰ ਬਲਾਕ ਪ੍ਰਧਾਨ, ਸਾਡਾ ਵਿੱਕੀ ਭਤੀਜ ਖੜਾ ਉਰੇ, ਆਪਣੇ ਜੋਸ਼ੀ ਜੀ ਬਲਾਕ ਪ੍ਰਧਾਨ, ਦੋ ਬਲਾਕ ਪ੍ਰਧਾਨ ਤਾਂ ਉਹਨਾਂ ਨੂੰ ਛੱਡ ਚੁੱਕੇ ਨੇ, ਤਿਆਗ ਚੁੱਕੇ ਨੇ। ਕੋਈ ਉਹਨਾਂ ਨੂੰ ਮਤਲਬ ਕੈਂਡੀਡੇਟ ਨਹੀਂ ਫੜਿਆ। ਜਿੰਨੇ ਕੈਂਡੀਡੇਟ ਨੇ ਉਹ ਸਾਡੇ ਹੀ ਭਾਈ ਨੇ, ਕੁਝ ਕਾਂਗਰਸ ਚੋਂ ਗਏ ਨੇ, ਕੁਝ ਬੀਜੇਪੀ ਚੋਂ ਨੇ, ਕੁਝ ਅਕਾਲੀ ਦਲ ਚੋਂ ਨੇ। ਤੁਸੀਂ ਇੱਕ ਗੱਲ ਦੇਖੋ, ਹਾਰ ਉਹਨਾਂ ਨੇ ਤਾਂ ਮੰਨ ਲਈ ਪਾਰਟੀ ਨੇ, ਕਿਉਂਕਿ ਉਹਨਾਂ ਨੂੰ ਜਿਹੜੇ ਇਹਨਾਂ ਦੇ ਜੁਝਾਰੂ ਵਰਕਰ ਸੀ, ਜਿਹੜੇ 18 ਚ ਲੜੇ, ਉਹ ਸਾਰਿਆਂ ਨੂੰ ਉਹਨਾਂ ਨੇ ਛੱਡ ਕੇ ਵਧੀਆ ਮਲਾਈਦਾਰ ਬੰਦੇ ਜਿਹੜੇ ਕੋਈ ਮਤਲਬ ਅਕਾਲੀ ਕਾਂਗਰਸੀ ਕੋਈ ਹੋਈ ਤੀ, ਉਹਨਾਂ ਨੂੰ ਉਹਨਾਂ ਨੇ ਟਿਕਟਾਂ ਦਿੱਤੀਆਂ ਨੇ। ਉਹਨਾਂ ਨੇ ਦੇਖ ਲਿਆ ਵੀ ਸਾਡਾ ਜਿਹੜਾ ਮਤਲਬ ਆਮ ਆਦਮੀ ਨੂੰ ਲੋਕ ਨੇ ਜਿਹੜੇ ਬੁਰੀ ਤਰ੍ਹਾਂ ਨਕਾਰ ਚੁੱਕੇ ਨੇ। ਬਾਕੀ 21 ਤਰੀਕ ਨੂੰ ਤੁਹਾਨੂੰ ਜਿਹੜਾ ਭਾਰੀ ਬਹੁਮਤ ਨਾਲ ਸਾਡੀ ਨਗਰ ਕੌਂਸਲ ਭਾਦਸੋਂ ਬਣੂਗੀ, ਉਹ ਤੁਹਾਨੂੰ 21 ਤਰੀਕ ਨੂੰ 5 ਵਜੇ।
ਮੇਰੇ ਜ਼ਿਹਨ 'ਚ ਇੱਕ ਸਵਾਲ ਹੈ ਜੀ, ਲੋਕਾਂ ਨੇ ਵੀ ਇਹ ਕਮੈਂਟ ਕਰਨੇ ਨੇ। ਪਹਿਲਾਂ ਤੁਸੀਂ ਵੀ ਕਾਂਗਰਸ ਪਾਰਟੀ ਵੱਲੋਂ ਚੋਣ ਜਿੱਤੀ ਹੈ, ਐਮਸੀ ਬਣੇ ਹੋ, ਤੇ ਫਿਰ ਤੁਸੀਂ ਆਮ ਆਦਮੀ ਪਾਰਟੀ ਚਲੇ ਗਏ ਸੀ ਤੇ ਹੁਣ ਫੇਰ ਕਾਂਗਰਸ 'ਚ ਆ ਗਏ। ਇਹ ਸਵਾਲ ਉੱਠਣੇ ਨੇ ਜੀ, ਕਮੈਂਟ ਕਰਨੇ।
ਦੇਖੋ ਜੀ, ਮੈਂ ਤੁਹਾਨੂੰ ਬੇਨਤੀ ਕਰਦੇ ਹਾਂ, ਸਾਡੇ ਮਤ ਭੇਜਤੀ ਐਮਐਲਏ ਸਾਹਿਬ ਨਾਲ, ਚਲੋ ਨਿੱਜੀ ਹੋ ਜਾਂਦੀਆਂ ਨੇ ਪਰਿਵਾਰਾਂ ਦੇ ਵਿੱਚ ਪ੍ਰੋਬਲਮਾਂ, ਉਹ ਅਸੀਂ ਉਹਦੇ ਕਰਕੇ ਉੱਧਰ ਗਏ ਸੀ, ਪਰ ਨਾ ਅਸੀਂ ਕਦੇ ਕਾਂਗਰਸ ਛੱਡੀ ਆ, ਨਾ ਛੱਡਣੀ ਆ। ਗਾਂਧੀ ਸਾਹਿਬ ਦੀ ਅਸੀਂ ਗੱਡ ਕੇ ਮਦਦ ਕਰੀ ਹੈ। ਗਾਂਧੀ ਸਾਹਿਬ ਦੀ ਜਿਹੜੀ ਜਿੱਤ ਹੋਈ ਹੈ, ਉਹ ਮਹੰਤ ਹਰਵਿੰਦਰ ਖਨੌੜਾ ਜੀ ਦੀ ਅਗਵਾਈ ਹੇਠ ਨਾਭੇ ਹਲਕੇ ਚੋਂ ਹੀ ਭਾਰੀ ਬਹੁਮਤ ਨਾਲ ਜਿੱਤੇ ਨੇ ਤੇ ਉਹ ਐਮਪੀ ਬਣੇ ਨੇ। ਇਸੇ ਤਰ੍ਹਾਂ ਜਿਹੜਾ ਭਾਦਸੋਂ ਦਾ ਜਿਹੜਾ ਇਤਿਹਾਸ ਲਿਖਿਆ ਜਾਣਾ, ਤੁਸੀਂ ਦੇਖਦੇ ਜਾਇਓ ਵੀ ਲੋਕ ਰੂਲਿੰਗ ਪਾਰਟੀ ਨੂੰ ਨਕਾਰ ਕੇ ਕਾਂਗਰਸ ਦਾ ਜਿਹੜਾ ਝੰਡਾ ਉਰੇ ਬੁਲੰਦ ਕਰਨਗੇ ਜੀ।
ਉਹ ਕਹਿੰਦੇ ਜੀ ਦੇਵਮਾਨ ਜੀ ਦੀ ਇੰਟਰਵਿਊ ਕੀਤੀ, ਕਹਿੰਦੇ ਸਾਡੇ ਐਮਸੀ ਨੇ ਜਿਹੜੇ ਉਹ ਬਣਾ ਦਿਓ, ਕਿਉਂਕਿ ਸਰਕਾਰ ਸਾਡੀ ਆ, ਕੰਮ ਤਾਂ ਅਸੀਂ ਉਹ ਕਰਨੇ ਨੇ, ਫੇਰ ਸਾਡੇ ਕੋਲ ਆਵੇਂਗੇ ਉਹ, ਕਿ ਹੋਰ ਤਾਂ ਕੰਮ ਹੋਣੇ ਨਹੀਂ। ਉਹ ਇਦਾਂ ਕਹਿ ਰਹੇ ਨੇ।
ਇਹ ਉਹਨਾਂ ਦਾ ਬਹੁਤ ਵੱਡਾ ਭੁਲੇਖਾ ਹੈ ਵੀ ਉਹ ਕੋਈ ਸਰਕਾਰ ਨਾਲ ਗੁੰਡਾਗਰਦੀ ਕਰ ਲੈਣਗੇ, ਧੱਕਾ ਕਰ ਲੈਣਗੇ। ਐਡੇ ਐਡੇ ਲਾ, ਐਡੇ ਐਡੀਆਂ ਬੁੱਕਾਂ ਬਣੀਆਂ ਪਈਆਂ ਨੇ। ਜਿਹੜਾ ਇੱਕ ਐਮਸੀ ਜਿੱਤ ਜਾਂਦਾ, ਉਹਦੇ ਹੱਥ 'ਚ ਬਹੁਤ ਵੱਡੀ ਸੇਵਾ ਕਰਨ ਦੀ ਤਾਕਤ ਆ ਜਾਂਦੀ ਹੈ। ਉਹ ਐਮਸੀ ਹੈ ਜਿਹੜਾ ਸਾਡੇ ਪ੍ਰਧਾਨ ਜੀ ਨੇ ਮਹੰਤ ਹਰਵਿੰਦਰ ਖਨੌੜਾ ਜੀ, ਉਹ ਸਾਡੀ ਯੂਨਿਟੀ ਹੋਊਗੀ। ਅਸੀਂ ਯੂਨਿਟੀ ਨਾਲ ਆਪਦਾ ਕੰਮ ਕਰਕੇ ਲੋਕਾਂ ਦਾ ਜਿਹੜਾ ਵਿਕਾਸ ਕਰਾਂਗੇ। ਬਾਕੀ ਸਾਲ ਡੇਢ ਸਾਲ ਇਹਨਾਂ ਦਾ ਰਹਿ ਗਿਆ, ਊਂ ਤਾਂ ਇਹਨਾਂ ਦਾ ਪਹਿਲਾਂ ਹੀ ਝਾੜੂ ਜਾਂ ਖਿੰਡਿਆ ਪਈ ਹੈ, ਹੋਰ ਖਿੰਡ ਜਾਣਾ। ਸਾਲ ਡੇਢ ਸਾਲ ਬਾਅਦ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਵੋਟ ਖਰਾਬ ਨਾ ਕਰਿਓ ਇਹਨਾਂ ਨੂੰ, ਝਾੜੂ ਐਂਡ ਕੰਪਨੀ ਨੂੰ ਪਾ ਕੇ ਵੱਧ ਤੋਂ ਵੱਧ ਕਾਂਗਰਸ ਦੇ ਮਤਲਬ ਜਿਤਾਓ, ਕਿਉਂਕਿ ਜਿਹੜਾ ਆਉਣ ਵਾਲਾ ਭਵਿੱਖ ਆ ਉਹ ਕਾਂਗਰਸ ਨੂੰ ਦੇਖ ਰਿਹਾ ਪੰਜਾਬ ਜੀ।
ਜੀ, ਧੰਨਵਾਦ ਜੀ।
ਇੱਕ ਹੋਰ ਬੇਨਤੀ ਹੈ ਜੀ, ਮੈਂ ਚਲੋ ਕਹਿਣੀ ਚਾਹੁੰਦਾ ਨਹੀਂ ਤੀ, ਪਰ ਇਹਨਾਂ ਨੇ ਨਾ ਉਹ ਰਿਕਾਰਡਿੰਗਾਂ ਵੀ ਪਈਆਂ ਨੇ, ਇਹਨਾਂ ਨੇ ਹੁਣ ਪੂਰਾ ਜ਼ੋਰ ਲਾਇਆ ਪਿਆ ਸਫਾਈ ਨੂੰ।
ਹਾਂਜੀ।
ਉਹ ਜਾਂ ਸਫਾਈ ਸੇਵਕਾਂ ਨੂੰ ਅਸੀਂ ਪੁੱਛਿਆ, ਉਹ ਕਹਿੰਦੇ ਜੀ ਸਾਨੂੰ ਨਾਭੇ ਵਾਲਾ ਜਿਹੜਾ ਪ੍ਰਧਾਨ ਆਪਣਾ ਕੀ ਆ ਪੱਪੀ, ਵੀ ਪੱਪੀ ਨੇ ਭੇਜਿਆ, ਉਹ ਮਸ਼ੀਨਾਂ ਆਈਆਂ ਵੀਆਂ ਨੇ।
ਅੱਛਾ ਜੀ।
ਮੈਂ ਤਾਂ ਲੋਕਾਂ ਨੂੰ ਕਿਹਾ, ਮੈਂ ਇੱਕਣੇ ਵੋਟਾਂ ਆਉਂਦੀਆਂ ਰਹਿਣ, ਘੱਟੋ ਘੱਟ ਇਹਨਾਂ ਨੂੰ ਝਾੜੂ ਵਾਲਿਆਂ ਨੂੰ ਇਹ ਤਾਂ ਪਤਾ ਵੀ ਸਫਾਈ ਵੀ ਕਰਨੀ ਹੈ। ਇੱਥੇ ਸਫਾਈ ਦੇ ਗਰੇ ਲੱਗੇ ਪਏ ਨੇ। ਮੈਂ ਨਾ ਹਾਂਜੀ ਹਾਂ, ਹੁਣ ਚੱਲ ਰਿਹਾ ਜੀ।
ਹੁਣ ਕੰਮ ਚੱਲ ਰਿਹਾ ਜੀ ਚੋਣ ਜਾਬਤੇ ਦੇ ਵਿੱਚ?
ਹੁਣ ਉਹ ਬੀੜੀਆਂ ਪਈਆਂ ਨੇ, ਮਿਲ ਜਾਣਗੀਆਂ ਤੁਹਾਨੂੰ। ਅਸੀਂ ਅਫਸਰਸ਼ਾਹੀ ਨੂੰ ਬੇਨਤੀ ਕਰੀ ਤੀ, ਪਰ ਇੱਥੇ ਕੋਈ ਸੁਣਵਾਈ ਨਹੀਂ। ਜਿਵੇਂ ਦੱਸਿਆ BC ward reserve ਹੈ, ਜੇ ਉੱਥੇ ਐਸਸੀ ਲੜ ਜਾ ਸਕਦਾ ਫਿਰ BC ਤਾਂ ਲਿਖਣ ਨਾ ਉਹਨੂੰ, ਫਿਰ ਐਸਸੀ ਐਂਡ BC ਲਿਖਣ, ਕਿਉਂ ਸਾਡੇ ਭਰਾ ਆਏ ਨੇ, ਐਸਸੀ ਵੀ ਕਿਹੜਾ ਕੋਈ ਦਰਕਾਰੇ ਵੇ ਨੇ। ਪਰ ਉਹ ਇਹਨਾਂ ਨੇ ਡਾਕਾ ਮਾਰਿਆ ਪੂਰਾ। ਐਦੋਂ ਉੱਪਰ ਕਾਨੂੰਨ ਦੀਆਂ ਹੋਰ ਧੱਜੀਆਂ ਕੀ ਉਡਾਉਣਗੇ ਵੀ BC ਦੇ ਵਿੱਚ ਐਸਸੀ ਬੰਦੇ ਨੂੰ ਇਹਨਾਂ ਨੇ ਕਾਗਜ਼ ਓਕੇ ਕਰਤੇ ਇਹਨਾਂ ਨੇ। ਇਹਨਾਂ ਦਾ ਜਿਹੜਾ ਜਨਾਜ਼ਾ ਨਿਕਲ ਚੁੱਕਿਆ। ਉਹ ਕੱਲ ਬਾਜ਼ਾਰ 'ਚ ਇਹਨਾਂ ਦੀ ਲੀਡਰਸ਼ਿਪ ਆਈ ਵੀ ਤੇ ਉਹ ਸਰੇਆਮ ਕਹਿੰਦੇ ਸੀ ਵੀ ਜੇ ਸਾਡੇ ਨੂੰ ਨਹੀਂ ਪਾਉਣਾ ਤਾਂ ਕਾਂਗਰਸੀਆਂ ਨੂੰ ਨਾ ਪਾਇਓ, ਹੋਰ ਪਾ ਦਿਓ। ਪਰ ਲੋਕਾਂ ਨੇ ਜਦੋਂ ਮਗਰ ਕਿਹਾ ਜੀ ਕਾਂਗਰਸ ਜਿੰਦਾਬਾਦ ਹੈ, ਸੀ, ਰਹੇਗੀ।
ਤੁਹਾਡੀ ਉੱਪਰ ਤਾਂ ਗੱਠ ਜੋੜ ਹੈ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ, ਨੀਚੇ ਤੁਸੀਂ ਲੋਕਾਂ ਨੂੰ ਚੱਕਰਾਂ 'ਚ ਪਾਈ ਜਾਂਦੇ ਹੋ।
ਜੀ ਕਿੱਥੇ ਆ ਜੀ ਗੱਠਜੋੜ ਜੀ?
ਉੱਪਰ ਜੀ।
ਜਿਹੜਾ ਪੰਜਾਬ ਹੈ ਜੀ, ਪੰਜਾਬ ਹਮੇਸ਼ਾ ਵੱਖਰਾ ਰਿਹਾ ਜੀ, ਚਾਹੇ ਸੈਂਟਰ 'ਚ ਜਿਹਦੀ ਸਰਕਾਰ ਮਰਜ਼ੀ ਹੋਵੇ, ਪੰਜਾਬ ਨੇ ਜਿਹੜੇ ਆਪਦੇ ਹੀ ਮਤਲਬ ਜਿਤਾਏ ਨੇ ਬੰਦੇ, ਪੰਜਾਬ ਦਾ ਜਿਹੜਾ ਵੱਖਰਾ ਹੀ ਰਹਿੰਦਾ ਸਿਸਟਮ। ਜਿਹੜੇ ਸਾਡੇ ਰਾਜਾ ਵੜਿੰਗ ਜੀ ਨੇ, ਬਹੁਤ ਸਤਿਕਾਰਯੋਗ ਸਾਡਾ ਧੜੱਲੇਦਾਰ ਆਗੂ ਹੈ, ਉਦੋਂ ਸਾਡੇ ਮਹੰਤ ਹਰਵਿੰਦਰ ਖਨੌੜਾ ਜੀ, ਸਾਡੇ ਐਮਪੀ ਗਾਂਧੀ ਸਾਹਿਬ, ਇਹਨਾਂ ਦੀ ਬੜੀ ਉੱਚੀ ਸੋਚ ਹੈ। ਇਹਨਾਂ ਨੇ ਕਹਿਤਾ ਸੀ ਵੀ ਪੰਜਾਬ ਦੀ ਜਿਹੜੀ ਲੀਡਰਸ਼ਿਪ ਆ ਆਮ ਆਦਮੀ ਦੀ, ਵੀ ਉਹਦੇ ਨਾਲ ਅਸੀਂ ਕਦੇ ਕੋਈ ਸਮਝੌਤਾ ਨਹੀਂ ਕਰਨਾ। ਉਹ ਮੈਂ ਕਹਿੰਦਾ ਮਤਲਬ ਹੀ ਨਹੀਂ ਜੀ, ਇਹਨਾਂ ਨਾਲ ਤਾਂ ਮਤਲਬ ਕੋਈ ਸਮਝੌਤਾ ਹੋ ਹੀ ਨਹੀਂ ਸਕਦਾ, ਕਿਉਂਕਿ 3 ਸਾਲ ਹੋ ਗਏ ਇਹਨਾਂ ਦੀ ਸਰਕਾਰ ਆਈ ਨੂੰ।
ਆਉਣ ਵਾਲੇ ਸਮੇਂ 'ਚ ਵੀ ਨਹੀਂ?
ਮਹੰਤ ਜੀ ਨੇ ਦੱਸਿਆ, ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਇਹਨਾਂ ਨੇ ਪੈਫਲੇਟ ਬਣਾਇਆ ਵੀ ਆਹ ਪ੍ਰੋਗਰਾਮ ਸਾਡੇ, ਉਹ ਇੰਨਾ ਝੂਠ। ਉਹ ਸਾਰੇ ਪ੍ਰੋਗਰਾਮ ਜਿਹੜੇ ਲਿਖੇ ਪਏ ਨੇ ਇਹਨਾਂ ਨੇ, ਉਹ ਸਾਰੇ ਪ੍ਰੋਗਰਾਮ ਨੇ ਜਿਹੜੇ ਉਹ ਕਾਂਗਰਸ ਦੇ ਘਰੇ ਵੇ ਨੇ, ਕਾਂਗਰਸ ਦੇ ਹੋਏ ਵੇ ਨੇ। ਇਹਨਾਂ ਨੇ ਕੋਈ ਭਾਦਸੋਂ ਨੂੰ 1 ਰੁਪਈਏ ਦੀ ਗ੍ਰਾਂਟ ਆਈ ਹੋਵੇ, ਕੋਈ ਭਾਦਸੋਂ ਦਾ ਇਹਨਾਂ ਨੇ ਵਿਕਾਸ ਕਰਿਆ ਹੋਵੇ, ਉਹ ਮੇਰੇ ਨਾਲ ਸਿੱਧੀ ਇਹ ਮਤਲਬ ਬੈਠ ਕੇ ਡਿਬੇਟ ਕਰਨ। ਉਹ ਜਿਹੜਾ ਝੂਠ ਦਾ ਪਲੰਦਾ ਸੀ ਕਾਲਜ ਲਿਆਂਦਾ, ਅਸੀਂ ਗਲੀਆਂ ਨਾਲੀਆਂ ਬਣਾਤੀਆਂ, ਤੁਸੀਂ ਮੇਰੇ ਨਾਲ ਗਲੀਆਂ ਦਾ ਹਾਲ ਦੇਖੋ ਜਾ ਕੇ, ਜਾਂ ਆਪਣੇ ਜਿਹੜਾ ਕਮਿਊਨਿਟੀ ਸੈਂਟਰ ਆਇਆ, ਇਹ ਸਾਰਾ ਕਾਂਗਰਸ ਦੀ ਦੇਣ ਹੈ। ਵੱਡੇ ਵੱਡੇ ਜਿਹੜੇ ਪ੍ਰੋਜੈਕਟ ਇਹਨਾਂ ਨੇ ਲਿਖੇ ਨੇ, ਉਹ ਸਾਰੇ ਕਾਂਗਰਸ ਪਾਰਟੀ ਵੇਲੇ ਆਏ ਨੇ ਜੀ।
ਇਹਨਾਂ ਨੇ ਕੁਝ ਨਹੀਂ ਕਰਿਆ ਜੀ?
ਮੈਂ ਕਹਿੰਦਾ ਜੀ ਕਰਿਆ ਹੀ ਨਹੀਂ ਜੀ ਕੁਛ ਜੀ। ਹੁਣ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ, ਚਲੋ ਸਾਡਾ ਰਾਈਟ ਨਹੀਂ ਬਣਦਾ ਗੱਲ ਕਰਨ ਦਾ, ਜਿਹੜੇ ਫੰਡ ਪਏ ਸੀ ਪਿੰਡਾਂ ਦੇ ਵਿੱਚ ਉਹ ਇਹਨਾਂ ਨੇ ਬਲੌਕ ਕਰਤੇ। ਉਹ ਕਿਸੇ ਪਿੰਡ 'ਚ ਪੈਸਾ ਨਹੀਂ ਲੱਗਣ ਦਿੰਦਾ। ਸਾਨੂੰ ਭਾਦਸੋਂ ਇਹਨਾਂ ਨੇ ਤਾਂ ਕਦੇ ਦੁੱਕੀ ਦਿੱਤੀ ਨਹੀਂ, ਨਾ ਦੇਣੀ ਹੈ।
ਫੇਰ ਜੇ ਤੁਹਾਡੇ ਇੱਥੇ ਨਗਰ ਪੰਚਾਇਤ ਬਣਦੀ ਆ, ਅੱਗੇ ਫਿਰ ਕਿੱਦਾਂ ਕੰਮ ਚੱਲੂਗਾ ਜੀ? ਉਹ ਕਹਿ ਰਹੇ ਨੇ ਕਿ ਸਰਕਾਰ ਸਾਡੀ ਹੈ।
ਉਹ ਦੇਖੋ ਜੀ, ਸਾਡੇ ਐਮਪੀ ਸਾਹਿਬ ਗਾਂਧੀ ਸਾਹਿਬ ਬੈਠੇ ਨੇ, ਸਾਨੂੰ ਤਾਂ ਉਹਨਾਂ ਦੇ ਨਹੀਂ ਫੰਡ ਮੁੱਕਣੇ। ਕਰੋੜਾਂ ਰੁਪਈਆ ਅਸੀਂ ਉਹਨਾਂ ਨੂੰ ਜ਼ੋਰ ਦੇ ਕੇ ਕਹਾਂਗੇ ਵੀ ਸਾਡਾ ਹੱਕ ਇੱਥੇ ਰੱਖ। ਗਾਂਧੀ ਸਾਹਿਬ ਦਾ ਸਾਨੂੰ ਆਸ਼ੀਰਵਾਦ, ਅਸੀਂ ਸੈਂਟਰ ਤੋਂ ਪੈਸੇ ਲੈ ਕੇ ਲੋਕਾਂ ਦਾ ਕੰਮ ਆ ਜਿਹੜਾ ਧੜੱਲੇ ਨਾਲ ਕਰਾਵਾਂਗੇ।
ਜੀ, ਸੋ ਇਹ ਸਨ ਗੋਪਾਲ ਸਿੰਘ ਖਨੌੜਾ ਜੀ। ਇਹ ਕਹਿ ਰਹੇ ਨੇ ਕਿ ਕਾਂਗਰਸ ਪਾਰਟੀ ਤੇ ਲੋਕਾਂ ਨੂੰ ਵੱਡਾ ਵਿਸ਼ਵਾਸ ਆ, ਆਉਣ ਵਾਲੇ ਟਾਈਮ 'ਚ 11 ਦੇ 11 ਐਮਸੀ ਨੇ ਜਿਹੜੇ ਕਾਂਗਰਸ ਪਾਰਟੀ ਦੇ ਇੱਥੇ ਚੁਣੇ ਜਾਣਗੇ ਤੇ ਅਸੀਂ ਭਾਦਸੋਂ ਦਾ ਵਿਕਾਸ ਕਰਾਂਗੇ। ਹਰ ਇੱਕ ਪਾਰਟੀ ਵਿਕਾਸ ਦੇ ਦਾਅਵੇ ਕਰ ਰਹੀ ਹੈ, ਪਰ ਵਿਕਾਸ ਕੌਣ ਕਰੂਗਾ, ਕਿਹਦੇ ਐਮਸੀ ਚੁਣੇ ਜਾਂਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਭਾਦਸੋਂ।